ਮੈਨੂੰ ਨਾ ਬੜੀ ਪਹਿਲਾਂ ਨਿਰਾਸ਼ਾ ਹੁੰਦੀ ਹੁੰਦੀ ਸੀਗੀ ਇਹ ਗੱਲ ਤੋਂ ਕਿ ਜਿਹੜੇ ਆਪਾਂ ਜਿਵੇਂ ਕਹਿੰਦੇ ਹੁੰਦੇ ਸੀ ਕਿ ਪੰਜਾਬੀ ਸਮਾਜ ਦੇ ਵਿੱਚ ਸ਼ਾਇਦ ਕਿਉਰਿਓਸਿਟੀ ਨਹੀਂ ਹੈਗੀ ਇਹ ਚੀਜ਼ਾਂ ਨੂੰ ਜਾਣਨ ਦੀ, ਪਰ ਮੇਰੀ ਬੜੀ ਅੱਖਾਂ ਖੁੱਲੀਆਂ ਨੇ ਪਿਛਲੇ ਇੱਕ ਡੇਢ ਹਫ਼ਤੇ ਦੇ ਵਿੱਚ ਕਿ ਜਿਸ ਤਰੀਕੇ ਨਾਲ ਹੁੰਮ ਹੁਮਾ ਕੇ ਲੋਕਾਂ ਨੇ ਆਪਣੀ ਵੀਡੀਓਜ਼ ਦੇਖੀਆਂ ਨੇ, ਆਪਣੀ ਪੌਡਕਾਸਟ ਸੁਣੀਆਂ, ਤੇ ਉਤੋਂ ਮੈਨੂੰ ਉਮੀਦ ਜਾਗੀ ਹੈ ਕਿ ਆਪਣੇ ਸਮਾਜ 'ਚ ਵੀ ਇਹ ਚੀਜ਼ ਹੈਗੀ ਆ, ਪਰ ਇਹ ਦਬੀ ਹੋਈ ਹੈ।
ਮੇਨ ਹੈਗਾ ਕਿ ਜਿਹੜਾ ਪਹਿਲਾ ਡਿਵੀਜ਼ਨ ਇੰਟਰੋਵਰਟ ਐਕਸਟਰੋਵਰਟ ਦਾ ਜਿਹੜਾ ਆਂਦਾ, ਤੇ ਉਹ ਜਿਹੜਾ ਡਿਵੀਜ਼ਨ ਹੁੰਦਾ, ਉਹ ਜਿਹੜਾ ਮੂਹਰੇ ਬੈਠੇ ਨੇ, ਜੋ ਡਰਾਈਵ ਕਰ ਰਿਹਾ ਜਿਹੜਾ, ਉਹ ਹਮੇਸ਼ਾ ਤੁਹਾਡਾ M B T I ਦਾ ਜਿਹੜਾ ਪਹਿਲਾ ਅੱਖਰ ਆ ਉਹੀ ਡਰਾਈਵ ਕਰਦਾ ਤੁਹਾਨੂੰ ਹਮੇਸ਼ਾ।
ਹੂੰ
ਮਤਲਬ ਇੰਟਰੋਵਰਟ ਉਹ ਇੰਟਰੋਵਰਟ ਹੀ ਹੁੰਦਾ।
ਹਾਂ
ਜੇ ਮੈਂ ਜੇ ਮੈਂ ਇੰਟਰੋਵਰਟ ਆ ਤਾਂ ਮੇਰਾ ਇੰਟਰੋਵਰਟ ਹੀ ਡਰਾਈਵਰ ਹੋਊਗਾ, ਜੇ ਕੋਈ ਐਕਸਟਰੋਵਰਟ ਆ ਤਾਂ ਐਕਸਟਰੋਵਰਟ ਹੀ ਡਰਾਈਵਰ ਹੋਊਗਾ।
ਹੂੰ
ਤੇ ਪਰ ਜਿਹੜੇ ਉਹਦੇ ਨਾਲ ਕੋ ਪੈਸੇਂਜਰ ਬੈਠਾ, ਆਪਾਂ ਕਹਿ ਲਈਏ ਬੀਬੀ ਜਿਹੜੀ ਨਾਲ ਦੀ ਸੀਟ ਤੇ ਬੈਠੀ ਆਪਣੇ ਕੋ ਪੈਸੇਂਜਰ ਆ ਜਿਹੜਾ ਮੂਹਰਲੇ ਪਾਸੇ, ਉਹ ਹਮੇਸ਼ਾ ਆਪੋਜ਼ਿਟ ਹੁੰਦਾ ਉਸ ਤੋਂ।
ਹਾਂਜੀ ਵੀ, ਸਤਿ ਸ਼੍ਰੀ ਅਕਾਲ ਮੋਹਨਜੀਤ ਤੇ ਸ਼ਮੀ ਦੀਦੀ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਬਹੁਤ
ਵਧੀਆ ਜੀ ਵਧੀਆ।
ਅੱਛਾ, ਤੇ ਆਪਾਂ ਫੇਰ ਆਪਾਂ ਰਿਸਰਚ ਮੋਡ ਦੇ ਵਿੱਚ, ਮੋਹਨਜੀਤ ਚਲੇ ਗਿਆ ਸੀਗਾ ਰਿਸਰਚ ਮੋਡ ਦੇ ਵਿੱਚ ਤੇ ਇਹਨੇ ਬਹੁਤ ਕੁਝ ਹੋਰ ਕੱਢਿਆ ਸਾਈਕੋਲੋਜੀ ਦੇ ਰਿਲੇਟਡ।
ਵਧੀਆ।
ਪਹਿਲਾਂ ਤਾਂ ਧੰਨਵਾਦ ਆਪਣੇ ਜਿਹੜੇ ਲੋਕਾਂ ਨੇ ਬਹੁਤ ਪਸੰਦ ਕੀਤੀ ਆਪਣੀ ਜਿਹੜੀ ਪਹਿਲੀ ਜਿਹੜੀ ਸੀਰੀਜ਼ ਆਪਾਂ ਜਿਹੜੀ ਸਟਾਰਟ ਕੀਤੀ ਹੈ। ਇਹ ਤੋਂ ਪਤਾ ਲੱਗਦਾ ਹੈ, ਮੈਨੂੰ ਨਾ ਬੜੀ ਪਹਿਲਾਂ ਨਿਰਾਸ਼ਾ ਹੁੰਦੀ ਹੁੰਦੀ ਸੀਗੀ ਇਹ ਗੱਲ ਤੋਂ ਕਿ ਜਿਹੜੇ ਆਪਾਂ ਜਿਵੇਂ ਕਹਿੰਦੇ ਹੁੰਦੇ ਸੀ ਕਿ ਪੰਜਾਬੀ ਸਮਾਜ ਦੇ ਵਿੱਚ ਸ਼ਾਇਦ ਕਿਉਰਿਓਸਿਟੀ ਨਹੀਂ ਹੈਗੀ ਇਹ ਚੀਜ਼ਾਂ ਨੂੰ ਜਾਣਨ ਦੀ, ਪਰ ਮੇਰੀ ਬੜੀ ਅੱਖਾਂ ਖੁੱਲੀਆਂ ਨੇ ਪਿਛਲੇ ਇੱਕ ਡੇਢ ਹਫ਼ਤੇ ਦੇ ਵਿੱਚ ਕਿ ਜਿਸ ਤਰੀਕੇ ਨਾਲ ਹੁੰਮ ਹੁਮਾ ਕੇ ਲੋਕਾਂ ਨੇ ਆਪਣੀ ਵੀਡੀਓਜ਼ ਦੇਖੀਆਂ ਨੇ, ਆਪਣੀ ਪੌਡਕਾਸਟ ਸੁਣੀਆਂ, ਤੇ ਉਤੋਂ ਮੈਨੂੰ ਉਮੀਦ ਜਾਗੀ ਹੈ ਕਿ ਆਪਣੇ ਸਮਾਜ 'ਚ ਵੀ ਇਹ ਚੀਜ਼ ਹੈਗੀ ਆ, ਪਰ ਇਹ ਦਬੀ ਹੋਈ ਹੈ, ਹਨਾ।
ਹੂੰ
ਤੇ ਇਹੀ ਆ, ਇਹਦੇ ਰਿਲੇਟਡ ਹੀ ਅਸੀਂ ਕੁਝ ਸਮਝਾਉਣ ਵਾਲੇ ਹਾਂ ਕਿ ਇੱਕ ਇਹ ਤੋਂ ਪਹਿਲਾਂ ਕਿ ਤੁਸੀਂ ਆਪਣੀ ਪਰਸਨੈਲਿਟੀ ਟਾਈਪ ਨੂੰ ਪੱਕਾ ਕਰ ਲਓ ਤੇ ਸਮਝ ਲਓ ਕਿ ਮੈਂ ਤਾਂ ਇਸੀ ਟਾਈਪ ਦਾ ਹੈਗਾ ਜਾਂ ਮੈਂ ਇਸੀ ਟਾਈਪ ਦੀ ਹੈਗੀ ਆ, ਕਾਰਲ ਯੰਗ ਜੀ ਨੇ ਸਿੱਧੇ ਸਿੱਧੇ ਤਰੀਕੇ ਨਾਲ ਆਪਣੀ ਪਰਸਨੈਲਿਟੀ ਨੂੰ ਚਾਰ ਅੱਖਰਾਂ ਦੇ ਵਿੱਚ ਸਮਝਾਉਣ ਦੀ ਜਿਹੜੀ ਕੋਸ਼ਿਸ਼ ਹੈਗੀ ਹੈ, ਉਹਨੂੰ ਥੋੜਾ ਖਾਰਿਜ ਕੀਤਾ ਸੀਗਾ। ਆਪਾਂ ਨੂੰ ਵੀ ਕਈ ਵਾਰ ਫੀਲ ਹੁੰਦਾ ਹੁੰਦਾ ਕਿ ਨਹੀਂ ਜੀ, ਮੈਂ ਐਗਜ਼ੈਕਟਲੀ ਇੱਦਾਂ ਤਾਂ ਨਹੀਂ ਹੈਗੀ ਜਾਂ ਮੈਂ ਐਗਜ਼ੈਕਟਲੀ ਇੱਦਾਂ ਤਾਂ ਨਹੀਂ ਹੈਗਾ, ਮੇਰੇ ਵਿੱਚ ਦੂਜੀਆਂ ਝਲਕੀਆਂ ਵੀ ਆਉਂਦੀਆਂ ਨੇ, ਕੁਝ ਡਿਫਰੈਂਟ ਟਾਈਪ ਦੀਆਂ ਝਲਕੀਆਂ ਵੀ ਆਉਂਦੀਆਂ ਨੇ। ਤੇ ਉਹਨੂੰ ਸਮਝਾਉਣ ਵਾਸਤੇ ਬਹੁਤ ਜ਼ਰੂਰੀ ਹੈ ਕੋਗਨੀਟਿਵ ਫੰਕਸ਼ਨਸ ਨੂੰ ਸਮਝਣਾ। ਹੁਣ ਇਹਦਾ ਮੈਂ ਨਾ ਬੜੇ ਟਾਈਮ ਤੋਂ, ਕਿਉਂਕਿ ਆਪਣੇ ਕਮੈਂਟਸ ਦੇ ਵਿੱਚ ਆਪ ਨੂੰ ਕਿਹਾ ਗਿਆ ਕਿ ਤੁਸੀਂ ਇੰਗਲਿਸ਼ ਦੇ ਵਰਡ ਬਹੁਤ ਯੂਜ਼ ਕਰਦੇ ਹੋ, ਤੇ ਥੋੜੀ ਜਿਹੀ ਕੋਸ਼ਿਸ਼ ਕੀਤੀ ਮੈਂ ਕਿ ਕੋਗਨੀਟਿਵ ਫੰਕਸ਼ਨਸ ਨੂੰ ਆਪਾਂ ਪੰਜਾਬੀ 'ਚ ਕੀ ਕਹਿ ਸਕਦੇ ਹਾਂ, ਪਰ ਮੈਨੂੰ ਕਿਤੋਂ ਲੱਭਿਆ ਨਹੀਂ ਐਗਜ਼ੈਕਟਲੀ। ਪਰ ਕੋਗਨੀਸ਼ਨ ਨੂੰ ਬੋਧ ਕਹਿੰਦੇ ਨੇ, ਬੋਧ। ਤੇ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਬੋਧ ਵਿਸ਼ੇਸ਼ਤਾਵਾਂ, ਕੋਗਨੀਟਿਵ ਫੰਕਸ਼ਨਸ ਹਨਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਥੋੜੇ ਜੀ। ਬਹੁਤ ਜ਼ਰੂਰੀ ਨੇ ਆਪਣੀ ਬੋਧ ਵਿਸ਼ੇਸ਼ਤਾਵਾਂ ਨੂੰ ਜਾਣਨਾ ਤੇ ਇਹ ਦੇਖਣਾ ਕਿ ਤੁਸੀਂ ਵਿੱਚ ਔਸੀਲੇਟ ਕਿਵੇਂ ਹੁੰਦੇ ਹੋ, ਮਤਲਬ ਤੁਸੀਂ ਵਿੱਚ ਇੱਧਰ ਉੱਧਰ ਕਿਵੇਂ ਜਾਂਦੇ ਹੋ, ਮਾੜਾ ਮੋਟਾ ਸੱਜੇ ਖੱਬੇ ਕਿਵੇਂ ਜਾਂਦੇ ਹੋ ਆਪਣੀ ਪਰਸਨੈਲਿਟੀ ਟਾਈਪ ਦੇ ਨਾਲ ਵਿੱਚ, ਹਨਾ।
ਹੂੰ
ਤੇ ਇਹਦੇ 'ਚ ਆਪਾਂ ਹੁਣ ਇਹਨੂੰ ਸਮਝਾਉਣ ਵਾਸਤੇ, ਥੋੜਾ ਈਜ਼ੀ ਕਰਨ ਵਾਸਤੇ ਕੁਝ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ। ਜਿਵੇਂ ਕਿ ਮੈਂ ਕਹਿ ਦਾਂ ਕਿ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਨਾ ਆਪਾਂ ਮੈਂ ਕਿਹਾ ਵੀ ਇਹ ਜ਼ਰੂਰ ਸ਼ੇਅਰ ਕਰ ਦਈਏ ਸਟਾਰਟ ਕਰਨ ਤੋਂ ਪਹਿਲਾਂ ਵੀ ਆਪਾਂ ਬ੍ਰਦਰ ਸਿਸਟਰਸ ਆ ਤਿੰਨੋਂ ਜਾਣੇ, ਰਾਈਟ?
ਅੱਛਾ,
ਤੇ ਆਪਾਂ ਕਈ ਵਾਰ ਉਦਾਂ ਲੈਂਗੁਏਜ ਯੂਜ਼ ਕਰ ਲੈਂਦੇ ਆ, ਤੂੰ ਵਗੈਰਾ ਕਹਿ ਦਿੰਨੇ ਆ, ਤਾਂ ਪਲੀਜ਼ ਤੁਸੀਂ ਮਾਈਂਡ ਨਹੀਂ ਕਰਨਾ। ਸਾਡੀ ਘਰ ਅਸੀਂ ਬਹੁਤ ਨੈਚੁਰਲ ਫਲੋ 'ਚ ਹੁੰਨੇ ਆ ਤੇ ਅਸੀਂ ਜਿਵੇਂ ਆਪਣੇ ਘਰੇ ਗੱਲਾਂ ਕਰਦੇ ਆ, ਅਸੀਂ ਉਦਾਂ ਹੀ ਬੈਠ ਕੇ ਇੱਥੇ ਗੱਲਾਂ ਕਰਦੇ ਆ।
ਹੂੰ ਹਾਂ, ਇਹ ਸਾਡੀ ਡਿਸਕਸ਼ਨ, ਇਹ ਥੋੜਾ ਜਿਹਾ ਮਤਲਬ ਪੌਡਕਾਸਟ ਦਾ ਸਾਡਾ ਬੈਕਗ੍ਰਾਉਂਡ ਇਹ ਸੀਗਾ ਕਿ ਅਸੀਂ ਆਪਸ 'ਚ ਗੱਲਾਂ ਬਹੁਤ ਲੰਬੀਆਂ ਲੰਬੀਆਂ ਕਰਦੇ ਹੁੰਦੇ ਸੀਗੇ, ਤੇ ਜਿਹੜੇ ਮੋਹਨਜੀਤ ਨੇ ਇਹ ਬਹੁਤ ਰਿਸਰਚ ਕਰਦੇ ਨੇ, ਹਨਾ, ਤੇ ਰਿਸਰਚ ਕਰਨ ਕਰਕੇ ਉਹ ਸਾਡੇ ਨਾਲ ਸ਼ੇਅਰ ਬਹੁਤ ਕਰਦਾ ਹੈ ਮੋਹਨਜੀਤ ਚੀਜ਼ਾਂ ਨੂੰ। ਤੇ ਅਸੀਂ ਬੈਠੇ ਹਾਂ ਕੈਨੇਡਾ 'ਚ, ਮੈਂ ਤੇ ਸ਼ਮੀ ਦੀਦੀ, ਅਸੀਂ ਦੋਨੇ ਕੈਨੇਡਾ 'ਚ ਬੈਠੇ ਹਾਂ, ਤੇ ਸਾਡੀਆਂ ਲੰਬੀਆਂ ਲੰਬੀਆਂ ਘੰਟੇ ਘੰਟੇ ਦੋ ਦੋ ਘੰਟੇ ਦੀਆਂ ਰੋਜ਼ ਕਾਲਾਂ ਹੁੰਦੀਆਂ ਹੁੰਦੀਆਂ ਸੀ। ਤੇ ਉੱਥੇ ਸਾਨੂੰ ਆਈਡੀਆ ਆਇਆ ਕਿ ਆਪਾਂ ਆਪਸ 'ਚ ਗੱਲ ਕਰ ਰਹੇ ਹਾਂ ਕਿ ਐਦਾਂ ਦੀ ਕਿਊਰੀਓਸਿਟੀ ਆਪਣੇ ਪੰਜਾਬੀ ਸਮਾਜ 'ਚ ਵੀ ਹੋਏਗੀ, ਤੇ ਕਿਉਂ ਨਾ ਆਪਾਂ ਸਿਰਫ ਬੈਠ ਕੇ ਫੋਨ ਦੇ ਅੱਗੇ, ਕੰਪਿਊਟਰ ਦੇ ਅੱਗੇ ਉਹਨੂੰ ਰਿਕਾਰਡ ਕਰਨਾ ਸ਼ੁਰੂ ਕਰ ਦਈਏ। ਤੇ ਉਹੀ ਸਾਡੀ ਇੱਕ ਕੋਸ਼ਿਸ਼ ਹੈ, ਅਸੀਂ ਆਪਣੀ ਬਸ ਗੱਲਾਂ ਬਾਤਾਂ ਹੀ ਕਰਦੇ ਹੁੰਦੇ ਹਾਂ ਤੇ ਰਿਕਾਰਡ ਕਰਕੇ ਅਸੀਂ ਉਹਨੂੰ ਪੋਸਟ ਕਰ ਦਿੰਦੇ ਹਾਂ ਫਿਰ ਅਸੀਂ ਆਪਣੇ ਚੈਨਲ ਤੇ, ਹਨਾ।
ਹੂੰ ਹੂੰ
ਓਕੇ, ਤੇ ਬੈਕ ਟੂ ਟੌਪਿਕ। ਤੇ ਜਿਹੜਾ ਆਪਣੀ ਇਹ ਕੋਗਨੀਟਿਵ ਫੰਕਸ਼ਨਸ ਨੇ ਜਾਂ ਬੋਧ ਵਿਸ਼ੇਸ਼ਤਾਵਾਂ ਨੇ, ਇਹਦਾ ਐਗਜ਼ਾਮਪਲ ਮੈਂ ਇਸ ਤਰੀਕੇ ਨਾਲ ਦੇਣਾ ਚਾਹੂੰਗੀ, ਜੋ ਸ਼ੁਰੂਆਤ ਕਰਨਾ ਚਾਹੂੰਗੀ ਕਿ ਜਿਹੜੇ ਆਪਣੇ ਪ੍ਰਾਇਮਰੀ ਕਲਰਸ ਹੁੰਦੇ ਨੇ, ਜਿਹੜੇ ਮੇਨ ਤਿੰਨ ਰੰਗ ਹੁੰਦੇ ਨੇ ਜਿਹਦੇ ਤੋਂ ਕਿ ਬਾਕੀ ਸਾਰੇ ਰੰਗਾਂ ਦੀ ਉਪਜ ਹੋਈ ਹੈ, ਉਹ ਤਾਂ ਤਿੰਨ ਹੀ ਹੁੰਦੇ ਨੇ ਪ੍ਰਾਇਮਰੀ ਕਲਰ, ਹਨਾ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਇੱਕ ਟਾਈਪ ਦੇ ਪ੍ਰਾਇਮਰੀ ਕਲਰ ਦੀ ਪਰਸਨੈਲਿਟੀ ਹਾਂ, ਤੇ ਉਹ ਜਿਹੜਾ ਪ੍ਰਾਇਮਰੀ ਕਲਰ ਹੈ, ਉਹ ਪ੍ਰਾਇਮਰੀ ਕਲਰ ਨੂੰ ਜਦ ਤੁਸੀਂ ਥੋੜਾ ਜਿਹਾ ਇੱਧਰ ਉੱਧਰ ਲੈ ਕੇ ਜਾਓਗੇ, ਥੋੜਾ ਦੁਨੀਆ ਦਾ ਵਿੱਚ ਦੁਨੀਆਦਾਰੀ ਮਿਕਸ ਹੋਏਗੀ, ਤੁਸੀਂ ਦੁਨੀਆ 'ਚ ਬਿਹੇਵ ਕਿਵੇਂ ਕਰਦੇ ਹੋ, ਲੋਕਾਂ ਨਾਲ ਬਾਹਰ ਕਿਵੇਂ ਨਿਕਲਦੇ ਹੋ, ਉਹਦੇ 'ਚ ਥੋੜੇ ਮਿਕਸਚਰ ਮਿਕਸਰ ਆਉਣਗੇ ਨਾਲ, ਮਿਕਸ ਹੋਣਗੇ, ਪਰ ਤੁਸੀਂ ਆਪਣੇ ਰੰਗ ਨੂੰ ਇੱਕ ਹੱਦ ਤੱਕ ਹੀ ਚੇਂਜ ਕਰ ਸਕਦੇ ਹੋ ਥੋੜਾ ਜਿਹਾ। ਤੇ ਉਹਦੇ ਵਿੱਚ ਜੇ ਮੈਂ ਜੇ ਮੈਂ ਨੀਲੇ ਰੰਗ ਦੀ ਪਰਸਨੈਲਿਟੀ ਆ, ਤਾਂ ਮੈਂ ਨੀਲੇ ਦੇ ਨਾਲ ਹੀ ਜਿਹੜੇ ਮਿਕਸ ਹੋ ਕੇ ਕਲਰ ਬਣਦੇ ਨੇ, ਮੈਂ ਉੱਥੇ ਤੱਕ ਹੀ ਜਾ ਸਕਦੀ ਹਾਂ, ਹਨਾ। ਮੈਂ ਨੀਲੇ ਤੋਂ ਹਰੇ ਦੇ ਵਿੱਚ ਕਨਵਰਟ ਨਹੀਂ ਹੋ ਜਾਊਂਗੀ ਮੈਂ, ਹਨਾ। ਤੇ ਉਹੀ ਗੱਲ ਹੈ ਕਿ ਤੁਸੀਂ ਆਪਣੀ ਪਰਸਨੈਲਿਟੀ ਨੂੰ ਇੱਕ ਹੱਦ ਤੱਕ ਲੈ ਕੇ ਜਾ ਸਕਦੇ ਹੋ, ਲੇਕਿਨ ਤੁਸੀਂ ਜਿਹੜੇ ਮੇਨ ਸੈਂਟਰ ਦੇ ਵਿੱਚ ਤੁਹਾਡੀ ਕੋਰ ਰਹਿੰਦਾ ਹੈ, ਉਹ ਜਿਹੜਾ ਕੋਰ ਹੈਗਾ ਉਹ ਸੇਮ ਹੀ ਰਹਿੰਦਾ।
ਹੂੰ
ਤੇ
ਹਾਂ, ਉਹ ਜਿਹੜਾ ਆਪਾਂ ਪਹਿਲੀ ਪੌਡਕਾਸਟ ਵਿੱਚ ਡਿਸਕਸ ਕੀਤਾ, ਚਾਰ ਲੈਟਰਸ ਆਈਆਂ ਨੇ, ਉਹ ਐਕਚੁਅਲੀ ਤੁਹਾਡਾ ਬਾਈ ਬਰਥ ਆ, ਕੋਰ ਆ।
ਹੂੰ ਹਾਂ, ਅੰਦਰੂਨੀ ਪੱਖ ਹੈ।
ਫਿਰ ਹੌਲੀ ਹੌਲੀ ਤੁਹਾਡਾ ਤੁਸੀਂ ਦੁਨੀਆ 'ਚ ਵਿਚਰਦੇ ਹੋ ਤੇ ਤੁਹਾਡਾ ਮਿਕਸ ਹੋ ਕੇ ਥੋੜਾ ਥੋੜਾ ਚੇਂਜ ਆਉਂਦਾ ਰਹਿੰਦਾ, ਤਾਂ ਫਿਰ ਫੀਲ ਹੁੰਦਾ ਆਪਾਂ ਨੂੰ ਵੀ ਅਸੀਂ ਐਗਜ਼ੈਕਟਲੀ ਨਹੀਂ ਹੈਗੇ, ਪਰ ਮਤਲਬ ਕਿ ਥੋੜੇ ਜਿਹੇ ਲੱਗਦਾ ਵੀ ਅਸੀਂ ਵਿੱਚ ਆ, ਜਾਂ ਮੈਨੂੰ ਵੀ ਇਦਾਂ ਕਨਫਿਊਜ਼ਨ ਸੀਗੀ, ਰਾਈਟ?
ਹੂੰ ਹਾਂ
ਪਰ ਹੁਣ ਮੇਰੀ ਕਲੀਅਰ ਹੋ ਗਈ ਹੋਈ ਆ, ਜਾਂ ਤੁਹਾਡੇ ਨਾਲ ਜਿਵੇਂ ਹਜੇ ਗੱਲਾਂ ਕਰਾਂਗੇ ਹੋਰ ਵੀ ਹਜੇ ਕਲੀਅਰ ਹੋ ਜੂਗੀ।
ਹੂੰ
ਤੇ ਕਾਫੀ ਆਪਾਂ ਕੱਲ ਦੀਆਂ ਗੱਲਾਂ ਕਰ ਰਹੇ ਹਾਂ, ਥੋੜੀ ਜਿਹੀ ਕਲੀਅਰ ਹੋਈ ਆ, ਤੇ ਮੈਨੂੰ ਲੱਗਦਾ ਕਿ ਜਿਨ੍ਹਾਂ ਨੂੰ ਇਦਾਂ ਦੀ ਪ੍ਰੋਬਲਮ ਆ ਰਹੀ ਹੈ, ਇਹ ਵਾਲੀ ਵੀਡੀਓ 'ਚ ਉਹਨਾਂ ਦੀ ਕਾਫੀ ਉਹਨਾਂ ਨੂੰ ਕਲੈਰਿਟੀ ਆ ਜਾਊਗੀ।
ਹਾਂ। ਤੇ ਮੋਹਨਜੀਤ, ਹੁਣ ਤੁਸੀਂ ਇੱਕ ਐਗਜ਼ਾਮਪਲ ਸਾਨੂੰ ਕੱਲ੍ਹ ਦਿੱਤਾ ਸੀਗਾ, ਇੱਕ ਗੱਡੀ ਦਾ ਐਗਜ਼ਾਮਪਲ ਦਿੱਤਾ ਸੀਗਾ, ਤੇ ਵੀ ਇੱਕ ਪਰਿਵਾਰ ਬੈਠਾ ਗੱਡੀ ਦੇ ਵਿੱਚ, ਥੋੜਾ ਉਹ ਸਾਨੂੰ ਸਮਝਾਓ ਕਿ ਉਹਦੇ ਨਾਲ ਵੀ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂ, ਨਾ ਇਹ ਐਕਚੁਅਲੀ ਪਹਿਲਾਂ ਤਾਂ ਇਹ ਸੋਚ ਰਹੇ ਸੀਗੇ ਕਿ ਜੋ ਕੋਗਨੀਟਿਵ ਫੰਕਸ਼ਨ ਉਹਨੂੰ ਸਕਿਪ ਕਰ ਦਿੱਤਾ ਜਾਵੇ, ਕਿਉਂਕਿ ਥੋੜਾ ਇਹ ਥੋੜਾ ਔਖਾ ਸਬਜੈਕਟ ਆ ਕੋਗਨੀਟਿਵ ਫੰਕਸ਼ਨ ਵਾਲਾ, ਤੇ M B T I ਤੱਕ ਹੀ ਗੱਲ ਰੱਖੀਏ। ਪਰ ਜਿਹੜਾ ਬਹੁਤ ਲੋਕਾਂ ਦਾ ਕੁਐਸਚਨ ਆ ਰਿਹਾ ਸੀ, ਬਹੁਤ ਲੋਕਾਂ ਦੇ ਕੁਐਸਚਨ ਆ ਰਹੇ ਸੀਗੇ ਕਿ ਭਾਜੀ ਮੈਨੂੰ ਤਾਂ ਦੋਨਾਂ ਦੋਨੇ ਝਲਕ ਵੱਜ ਰਹੀ ਆ, ਤੇ ਸਾਨੂੰ ਫਿਰ ਲੱਗਿਆ ਕਿ ਨਹੀਂ, ਇਹਨਾਂ ਨੂੰ cog- ਮਤਲਬ ਆਪਾਂ ਨੂੰ ਮੇਬੀ ਥੋੜਾ ਔਖਾ ਜ਼ਰੂਰ ਆ ਕੋਗਨੀਟਿਵ ਫੰਕਸ਼ਨ, ਪਰ ਆਪਾਂ ਫਿਰ ਵੀ ਇਹਦੀ ਗੱਲਬਾਤ ਕਰਕੇ ਦੇਖੀਏ। ਤੇ ਅਹ, ਜਿਹੜੀ ਮੇਨ ਗੱਲ ਸੀਗੀ ਕਿ ਜੋ ਇਹਦਾ ਅ, ਹੁੰਦਾ ਕਿ ਤੁਹਾਡੇ ਚਾਰ ਕੋਗਨੀਟਿਵ ਫੰਕਸ਼ਨ ਨੇ, ਅ, ਤੇ ਉਹਦੇ 'ਚ ਇੱਕ ਹੈਗਾ ਡਰਾਈਵਰ, ਇੱਕ ਹੈਗਾ ਡਰਾਈਵਰ ਦੇ ਨਾਲ ਬੈਠੀ ਉਹਦੀ, ਮੰਨ ਕੇ ਚੱਲੋ ਇੱਕ ਡਰਾਈਵਰ ਆਪਣੇ ਪੰਜਾਬੀ ਸਮਾਜ ਦੇ ਵਿੱਚ ਇੱਕ ਘਰ ਵਾਲਾ ਡਰਾਈਵ ਕਰ ਰਿਹਾ, ਉਹਦੀ ਵਾਈਫ ਉਹਦੇ ਬਿਲਕੁਲ ਨਾਲ ਬਰਾਬਰ ਸੀਟ ਤੇ ਬੈਠੀ ਆ, ਪਿੱਛੇ ਦੋ ਬੱਚੇ ਬੈਠੇ ਨੇ, ਇੱਕ ਟੀਨੇਜਰ ਬੈਠਾ, ਇੱਕ ਬਿਲਕੁਲ ਛੋਟਾ ਬੱਚਾ ਬੈਠਾ। ਤੇ ਉਹਦੇ 'ਚ ਮੇਨ ਗੱਲ ਇਹਦੇ 'ਚ ਇਹ ਦੱਸਿਆ ਜਾਂਦਾ ਕਿ ਤੁਹਾਡੀਆਂ ਦੋ ਸਟਰੈਂਥ ਨੇ ਤੇ ਤੁਹਾਡੀਆਂ ਦੋ ਵੀਕਨੈਸਿਸ ਨੇ।
ਹੂੰ ਹੂੰ
ਮਤਲਬ ਇੱਕ ਤਾਂ ਜਿਹੜਾ ਬੰਦਾ ਡਰਾਈਵ ਕਰ ਰਿਹਾ ਉਹ ਤਾਂ ਬਿਲਕੁਲ ਡਰਾਈਵਰ ਆ, ਉਹ ਤਾਂ ਸਭ ਤੋਂ ਸਟਰੋਂਗ ਬੰਦਾ। ਜਿਹੜੀ ਉਹਦੇ ਨਾਲ ਬੈਠੀ ਆ ਕੋਈ ਲੇਡੀ ਬੈਠੀ ਆ, ਉਹ ਵੀ ਚੰਗੀ ਆ, ਪਰ ਉਹ ਡਰਾਈਵਰ ਨਹੀਂ ਹੈਗੀ, ਪਰ ਉਹ ਚੰਗੀ ਆ, ਉਹਨੂੰ ਸਮਝ ਆ ਸਾਰੀ ਚੀਜ਼ਾਂ ਦੀ।
ਹੂੰ
ਤੇ ਜਿਹੜਾ ਪਿੱਛੇ ਇੱਕ ਟੀਨੇਜਰ ਬੈਠਾ, ਜਿਹੜਾ ਸਤਾਰਾਂ ਅਠਾਰਾਂ ਸਾਲ ਦਾ, ਸੋਲਾਂ ਸਤਾਰਾਂ ਸਾਲ ਦਾ ਮੁੰਡਾ ਬੈਠਾ ਪਿਛਲੇ ਪਾਸੇ, ਬੱਚਾ ਬੈਠਾ ਕੋਈ ਵੀ, ਉਹ ਉਹ ਮਤਲਬ ਹਜੇ ਮੈਚੁਰ ਹੋ ਰਿਹਾ, ਮਤਲਬ ਹਜੇ ਉਹ ਕਿਸੇ ਵੀ ਟਾਈਮ ਉਹ ਡਰਾਈਵਰ ਬਣ ਸਕਦਾ, ਮਤਲਬ ਡਰਾਈਵਰ ਤਾਂ ਨਹੀਂ ਬਣ ਸਕਦਾ, ਮਤਲਬ ਉਹ ਥੋੜਾ ਮੈਚੁਰ ਹੋ ਰਿਹਾ, ਉਹਨੂੰ ਸਮਝ ਆ ਰਹੀ ਹੈ ਦੁਨੀਆਦਾਰੀ ਦੀ।
ਕਦੇ ਕਦੇ ਚਲਾ ਸਕਦਾ ਵਿੱਚ।
ਹਾਂ, ਦੁਨੀਆਦਾਰੀ ਦੀ ਸਮਝ ਆ ਸਕਦੀ ਹੋ ਤੁਸੀਂ ਉਹਨੂੰ ਛੋਟਾ ਮੋਟਾ ਕੰਮ ਕਹਿ ਸਕਦੇ ਹੋ, ਜਾ ਜਾ ਕੇ ਪਾਣੀ ਲਿਆ ਢਾਬੇ ਤੋਂ, ਜਾਂ ਅਸੀਂ ਦੇਖੀ ਹਵਾ ਤਾਂ ਨਹੀਂ ਹੈਗੀ ਗੱਡੀ ਤੇ, ਹਵ- ਕੱਪੜਾ ਮਾਰਦੇ, ਇਹੋ ਜਿਹਾ ਕੁਝ ਕਹਿ ਸਕਦੇ ਹੋ।
ਹੂੰ ਹੂੰ
ਪਰ ਜਿਹੜਾ ਸਭ ਤੋਂ ਛੋਟਾ ਇਨਫੈਂਟ ਆ, ਮਤਲਬ ਜਿਹੜਾ ਬਿਲਕੁਲ ਬੇਬੀ ਆ ਹਜੇ ਛੋਟਾ ਜਿਹਾ, ਤੁਸੀਂ ਉਹ ਤੁਹਾਡਾ ਵੀਕ ਆ, ਸਭ ਤੋਂ ਕਮਜ਼ੋਰ ਆ, ਉਹਨੂੰ ਤੁਹਾਨੂੰ ਥੋੜਾ ਸਪੈਸ਼ਲ ਧਿਆਨ ਰੱਖਣਾ ਪੈਣਾ।
ਹੂੰ ਹੂੰ
ਮਤਲਬ ਉਹ ਤੁਹਾਡੇ ਕੋਈ ਕੰਮ ਦਾ ਨਹੀਂ ਹੈਗਾ ਤੇ ਉਹ ਤੁਹਾਡਾ ਅ, ਤੁਹਾਡੀ ਗੱਡੀ ਦੇ ਵਿੱਚ ਤੁਹਾਡੀ ਰਿਸਪੌਂਸਿਬਿਲਟੀ ਮੰਨਦੇ ਉਹਨੂੰ ਦੇਖਣਾ, ਉਹ ਤੁਹਾਡੇ ਵਾਸਤੇ ਕੁਝ ਕਰੂਗਾ ਨਹੀਂ, ਤੁਸੀਂ ਤੁਸੀਂ ਉਹਦੇ ਵਾਸਤੇ ਕੁਝ ਕਰੋਗੇ, ਉਹ ਰੋਊਗਾ, ਤੁਹਾਨੂੰ ਚੁੱਪ ਕਰਾਉਣਾ ਪੈਣਾ, ਉਹਨੂੰ ਦੁੱਧ ਲਿਆ ਕੇ ਦੇਣਾ ਪੈਣਾ।
ਹੂੰ ਹੂੰ
ਇਸ ਟਾਈਪ ਨਾਲ ਨਾ ਮਤਲਬ ਤੁਹਾਡੀ ਚਾਰ ਪਰਸਨੈ ਜਿਹੜੀ ਇਹਦੇ ਚੋਂ ਨਿਕਲੂਗਾ ਨਾ M B T I ਦੇ ਵਿੱਚੋਂ ਚਾਰ ਚੀਜ਼ਾਂ ਨਿਕਲ ਕੇ ਆਣਗੀਆਂ M B T I ਦੇ ਵਿੱਚੋਂ, ਜੋ ਕੋਗਨੀਟਿਵ ਫੰਕਸ਼ਨ ਨਿਕਲਣਗੇ ਚਾਰ। ਜਿਵੇਂ ਅਹ, ਅਗ- ਇਹ ਮਸ਼ੀਨ ਆ ਜੂਸਰ, ਜਿਹਦੇ ਚ ਤੁਸੀਂ ਕੁਝ ਪਾਵੋਗੇ ਤਾਂ ਚ- ਚਾਰ ਟਾਈਪ ਦੇ ਜੂਸ ਨਿਕਲਣਗੇ ਹੁਣ ਅੱਗੇ, ਐ ਮੰਨ ਕੇ ਚੱਲ ਪੋ ਤੁਸੀਂ।
ਹਾਂ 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 ਤੇ ਇਹ ਜਿਹੜੀਆਂ ਚਾਰ ਟਾਈਪ ਦੇ ਤੁਹਾਡੇ ਕੋਗਨੀਟਿਵ ਫੰਕਸ਼ਨ ਹੁੰਦੇ ਨੇ, ਇਹ ਜਿਹੜੀ ਆਪਾਂ ਪਹਿਲਾਂ ਪੜ੍ਹੀਆਂ ਸੀਗੀਆਂ ਸਾਰੀਆਂ, ਜਿਹੜੀ ਚਾਰ ਤੁਹਾਨੂੰ ਰੋਜ਼ ਦਿਖਾਈਆਂ ਸੀਗੀਆਂ, ਉਹਦੇ ਚੋਂ ਦੂਜੀ ਰੋ ਤੇ ਤੀਜੀ ਰੋ ਦੇ ਜਿਹੜੇ ਚਾਰ ਅੱਖਰ ਹੁੰਦੇ ਨੇ, ਐਸ ਹੋ ਗਿਆ ਸੈਂਸਿੰਗ ਦਾ, ਐਨ ਹੋ ਗਿਆ ਇੰਟਿਊਸ਼ਨ ਦਾ, ਫਿਰ ਆਪਣਾ ਆ ਜਾਂਦਾ ਸੀਗਾ ਟੀ ਹੋ ਗਿਆ ਥਿੰਕਿੰਗ ਦਾ, ਤੇ ਐਫ ਹੋ ਗਿਆ ਫੀਲਿੰਗ ਦਾ। ਇਹ ਚਾਰਾਂ ਦਾ ਹੀ ਮੇਲ ਜੋਲ ਬਣ ਕੇ ਇਹ ਚੀਜ਼ਾਂ ਬਣਦੀਆਂ ਨੇ। ਤੇ ਇਹਦੇ ਵਿੱਚ ਹੀ ਆਪਾਂ ਥੋੜੇ ਜਿਹੇ ਇੱਧਰ ਉੱਧਰ ਜਾਂਦੇ ਆ, ਹਨਾ, ਵੀ ਕਈ ਵਾਰ ਆਪਾਂ ਨੂੰ ਲੱਗਦਾ ਕਿ ਮੈਂ ਸਿਰਫ ਥਿੰਕਿੰਗ ਪਰਸਨੈਲਿਟੀ ਨਹੀਂ ਹੈਗੀ, ਮੇਰੇ 'ਚ ਫੀਲਿੰਗਸ ਵੀ ਤਾਂ ਹੈਗੀਆਂ ਨੇ, ਵੀ ਮੈਂ ਫੀਲ ਵੀ ਤਾਂ ਕਰਦੀ ਹਾਂ ਕਦੇ ਕਦੇ ਵਿੱਚ, ਹਨਾ। ਤੇ ਉਹਦੇ 'ਚ ਆਪਾਂ ਨੂੰ ਪਤਾ ਲੱਗੂਗਾ ਕਿ ਤੁਹਾਡਾ ਪ੍ਰਾਇਮਰੀ ਕਿਹੜਾ ਹੈ ਤੇ ਤੁਹਾਡਾ ਸੈਕੰਡਰੀ ਕਿਹੜਾ ਹੈ, ਤੁਹਾਡਾ ਮੇਨ ਫੰਕਸ਼ਨ ਕਿਹੜਾ ਹੈ ਤੇ ਤੁਹਾਡਾ ਉਹ ਤੋਂ ਥੋੜਾ ਘੱਟ ਕਿਵੇਂ ਆ। ਤੇ ਮੈਂ ਇਹਨੂੰ ਐਂ ਕਹੂੰਗੀ ਕਿ ਫੇਡਿੰਗ ਫੇਡ ਹੁੰਦੀ ਹੈ ਤੁਹਾਡੀ ਜਿਹੜੀ ਚਾਰ ਚੀਜ਼ਾਂ ਹੁੰਦੀਆਂ ਨੇ, ਸਭ ਤੋਂ ਪਹਿਲੇ ਵਾਲਾ ਸਭ ਤੋਂ ਸਟਰੋਂਗ ਹੁੰਦਾ ਹੈ, ਤੇ ਦੂਜੇ ਨੰਬਰ ਵਾਲਾ ਉਹ ਤੋਂ ਥੋੜਾ ਜਿਹਾ ਘੱਟ ਫੇਡ ਹੋ ਜਾਂਦਾ ਹੈ, ਤੀਜੇ ਨੰਬਰ ਵਾਲਾ ਉਹ ਤੋਂ ਵੀ ਜ਼ਿਆਦਾ ਫੇਡ ਹੋ ਜਾਂਦਾ ਹੈ, ਤੇ ਚੌਥਾ ਹੁੰਦਾ ਜ਼ਰੂਰ ਹੈ ਪਰ ਉਹ ਕਾਫੀ ਫੇਡਡ ਹੁੰਦਾ ਹੈ, ਹਨਾ, ਮਤਲਬ ਬਹੁਤ ਘੱਟ ਫਿੱਕਾ ਹੋ ਜਾਂਦਾ, ਫਿੱਕਾ ਹੋ ਜਾਂਦਾ, ਰਾਈਟ?
ਸਭ ਤੋਂ ਸਟਰੋਂਗ ਹੁੰਦਾ।
ਤੇ ਇਹ ਚਾਰ ਟਾਈਪ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਗੂੜੇ ਰੰਗ ਤੋਂ ਫਿੱਕੇ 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 ਵੱਲ ਤੁਰਦੀਆਂ ਰਹਿੰਦੀਆਂ ਨੇ ਗਾਹਾਂ, ਹਨਾ।
ਫਿੱਕਾ, ਹਾਂ, ਫਿੱਕਾ ਹੋ ਜਾਂਦਾ।
ਅੱਛਾ, ਮੈਂ ਇਹ ਕਹੂੰਗੀ ਕਿ ਜਿਵੇਂ ਇੱਕ ਤਾਂ ਮੇਨ ਆ ਜਿਹੜਾ ਤੁਸੀਂ ਮਾਈਂਡ 'ਚ ਰੱਖਣਾ ਕਿ ਕੋਰ ਤੁਹਾਡਾ ਕੀ ਆ, ਰਾਈਟ? ਤੁਸੀਂ ਕਿਹਦੇ ਨਾਲ ਬੋਰਨ ਹੋਏ ਹੋ।
ਹੂੰ
ਫਿਰ ਹੌਲੀ ਹੌਲੀ ਤੁਸੀਂ ਜਿਉਂ ਦੁਨੀਆ 'ਚ ਵਿਚਰਦੇ ਹੋ, ਹੌਲੀ ਹੌਲੀ ਤੁਸੀਂ ਸਿੱਖਦੇ ਜਾਂਦੇ ਹੋ, ਤਾਂ ਤੁਸੀਂ ਹੋਰ ਵੀ ਚੀਜ਼ ਨੂੰ ਵਿੱਚ ਮਿਕਸ ਕਰਦੇ ਜਾਂਦੇ ਹੋ ਆਪਣੇ ਹੌਲੀ ਹੌਲੀ।
ਹੂੰ
ਲੇਕਿਨ ਉਹ ਮਤਲਬ ਤੁਹਾਡੇ 'ਚ ਝਲਕਦੀਆਂ ਨੇ, ਪਰ ਤੁਹਾਡੇ ਵਿਦ ਬੋਰਨ ਨਹੀਂ ਹੈਗੇ ਤੁਸੀਂ ਉਹਦੇ ਨਾਲ,
ਹੂੰ ਮੈਂ ਇਹਦਾ ਐਗਜ਼ਾਮਪਲ ਮੈਂ ਰੀਸੈਂਟ ਤੋਂ ਇੱਕ ਐਗਜ਼ਾਮਪਲ ਦਊਂਗੀ ਕਿ ਮੈਂ ਹੁਣੀ ਪਿੱਛੇ ਜੇ ਆਪਣੀ ਆਫਿਸ ਦੀ ਕਾਨਫਰੰਸ 'ਤੇ ਜਾ ਕੇ ਆਈ ਹਾਂ।
ਰਾਈਟ?
ਵੈਸੇ ਮੈਂ ਵਰਕ ਫਰੋਮ ਹੋਮ ਕਰਦੀ ਹਾਂ, ਇਸ ਕਰਕੇ ਮੈਂ ਬੜੇ ਮਜ਼ੇ ਨਾਲ ਘਰੇ ਆਪਣਾ ਪਜਾਮਾ ਟੀ-ਸ਼ਰਟ ਪਾ ਕੇ ਆਪਣੀ ਸਾਰੀਆਂ ਕਾਲਾਂ ਕੁਲਾਂ ਅਟੈਂਡ ਕਰਦੀ ਰਹਿੰਦੀ ਹਾਂ, ਹਨਾ। ਤੇ ਹੁਣ ਸਾਨੂੰ ਬੁਲਾਇਆ ਗਿਆ ਵੀ ਅਸੀਂ ਇੱਕ ਹੋਟਲ ਦੇ ਵਿੱਚ ਦੋ ਦਿਨਾਂ ਦੀ ਕਾਨਫਰੰਸ ਹੈ ਤੇ ਤੁਸੀਂ ਆਉਣਾ ਹੈ, ਹਾਂ। ਤੇ ਮੇਰੀ ਜਿਹੜੀ ਪਰਸਨੈਲਿਟੀ ਟਾਈਪ ਹੈ I N T P, ਜਿਹੜੀ ਮੇਰੀ ਪਰਸਨੈਲਿਟੀ ਟਾਈਪ ਹੈ, ਉਹਦੇ ਅਕੋਰਡਿੰਗ ਮੈਂ ਇਹ ਕਹੂੰਗੀ ਕਿ ਸਭ ਤੋਂ ਪਹਿਲਾਂ ਸਭ ਤੋਂ ਜਿਹੜਾ ਮੇਰਾ ਮੇਨ ਡਰਾਈਵਰ ਹੈ ਉਹ ਹੈਗੀ ਥਿੰਕਿੰਗ, ਇੰਟਰੋਵਰਟ ਥਿੰਕਿੰਗ, ਹੈ ਨਾ, ਮਤਲਬ ਟੀ ਆਈ ਲੱਗ ਜਾਂਦਾ। ਮੁਝੇ ਤੁਸੀਂ ਆਪਣਾ ਚਾਰਟ ਡਿਸਪਲੇ ਕਰਦੇ ਹੋ ਉਹਨਾਂ ਨੂੰ ਸਾਰਿਆਂ ਨੂੰ ਤਾਂ ਕਿ ਉਹ ਦੇਖ ਲੈਣ, ਸਮਝ ਲੈਣ ਚਾਰਟ ਤੋਂ ਕਿ ਇਹਦਾ ਮਤਲਬ ਕੀ ਹੁੰਦਾ ਹੈ।
ਹਮ
ਤੇ ਸਭ ਤੋਂ ਮੇਰੀ ਸਟਰੋਂਗ ਜਿਹੜਾ ਮੇਰਾ ਐਟਰੀਬਿਊਟ ਹੈਗਾ ਜਾਂ ਮੇਰੀ ਵਿਸ਼ੇਸ਼ਤਾ ਹੈਗੀ ਹੈ, ਉਹ ਹੈਗੀ ਹੈ ਥਿੰਕਿੰਗ ਦੀ। ਤੇ ਜਿਵੇਂ ਮੈਨੂੰ ਪਤਾ ਲੱਗਿਆ ਕਿ ਮੈਂ ਕਾਨਫਰੰਸ ਤੇ ਜਾਣਾ, ਤੇ ਮੈਂ ਉਹਦੇ ਬਾਰੇ ਸੋਚਣਾ ਸ਼ੁਰੂ ਕੀਤਾ, ਹੈ ਨਾ, ਆਪਣੇ ਦਿਮਾਗ 'ਚ ਸੋਚਣਾ ਸ਼ੁਰੂ ਕੀਤਾ ਕਿ ਉਹ ਮੈਂ ਹੁਣ ਹਫ਼ਤੇ ਬਾਅਦ ਕਾਨਫਰੰਸ ਤੇ ਜਾਣਾ ਹੈ ਤੇ ਮੈਨੂੰ ਕੀ ਕਰਨਾ ਚਾਹੀਦਾ, ਕਿਵੇਂ ਪਲਾਨ ਕਰਨਾ ਚਾਹੀਦਾ ਉਹਦੇ ਬਾਰੇ। ਫਿਰ ਮੈਂ ਜਦੋਂ ਫੇਡ ਹੁੰਦੀ ਹੁੰਦੀ ਤੀਜੇ ਨੰਬਰ ਤੇ ਆਈ, ਤੀਜੇ ਨੰਬਰ ਤੇ ਹੈਗਾ ਮੇਰੀ ਸੈਂਸਿੰਗ, ਹੈ ਨਾ। ਤੇ ਮੈਂ ਉਹਦੇ ਚੋਂ ਸੈਂਸ ਕੀਤਾ ਕਿ ਮੈਨੂੰ ਮੈਨੂੰ ਲੋਕ ਦੇਖਣਗੇ ਹੁਣ ਉੱਥੇ ਜਾ ਕੇ, ਮੈਂ ਮਿਲੂੰਗੀ ਲੋਕਾਂ ਨੂੰ ਉੱਥੇ ਜਾ ਕੇ, ਇਸ ਕਰਕੇ ਮੈਨੂੰ ਥੋੜਾ ਆਪਣੇ ਆਪ ਨੂੰ ਪ੍ਰੈਜ਼ੈਂਟ ਵਧੀਆ ਕਰਨਾ ਚਾਹੀਦਾ ਹੈ, ਹਨਾ। ਜਦੋਂ ਕਿ ਜਿਹੜੀ ਮੇਰੀ ਐਕਚੁਅਲ ਪਰਸਨੈਲਿਟੀ ਹੈ, ਮੈਂ ਘਰੇ ਕੰਫਰਟੇਬਲ ਹੁੰਨੀ ਹੈ ਪਜਾਮਾ ਤੇ ਟੀ-ਸ਼ਰਟ ਪਾ ਕੇ ਬੈਠਣ 'ਚ, ਪਰ ਕਿਉਂਕਿ ਮੈਂ ਸ਼ਾਰਟ ਟਾਈਮ ਵਾਸਤੇ ਕਿਤੇ ਬਾਹਰ ਕਾਨਫਰੰਸ 'ਚ ਜਾ ਰਹੀ ਹਾਂ ਤੇ ਮੈਂ ਥਾਟਫੁਲ ਪਰਸਨੈਲਿਟੀ ਹਾਂ, ਮੈਂ ਸੋਚਿਆ ਕਿ ਮੈਨੂੰ ਥੋੜੇ ਕੱਪੜੇ ਚੱਜ ਦੇ ਪਾ ਕੇ ਪਾਉਣੇ ਚਾਹੀਦੇ ਨੇ ਉੱਥੇ ਆਪਣੇ ਨੂੰ ਪ੍ਰੈਜ਼ੈਂਟ ਕਰਨ ਵਾਸਤੇ। ਇਸ ਕਰਕੇ ਮੈਂ ਆਪਣੇ ਕੱਪੜੇ ਚੱਕੇ ਜਿਹਦੇ 'ਚ ਕਿ ਮੈਂ ਕੰਫਰਟੇਬਲ ਨਹੀਂ ਹੋਊਂਗੀ, ਮੈਨੂੰ ਪਤਾ ਹੈ, ਪਰ ਫਿਰ ਵੀ ਮੈਂ ਚੱਕੇ, ਹੈ ਨਾ, ਕੰਪਰੋਮਾਈਜ਼ ਕੀਤਾ ਆਪਣੇ ਆਪਣੀ ਪਰਸਨੈਲਿਟੀ ਟਾਈਪ ਦੇ ਨਾਲ। ਤੇ ਆਖਰੀ ਦੇ ਵਿੱਚ ਜਿਹੜੀ ਮੋਸਟ ਫੇਡਡ ਪਰਸਨੈਲਿਟੀ ਹੈ ਮੇਰੀ, ਉਹ ਹੈਗੀ ਹੈ ਫੀਲਿੰਗ, ਐਕਸਟਰੋਵਰਟ ਫੀਲਿੰਗ, ਕਿ ਲੋਕਾਂ ਨੂੰ ਜਾ ਕੇ ਜੱਫੀਆਂ ਪਾਣੀਆਂ, ਹਨਾ, ਜਾਂ ਐਦਾਂ ਫੀਲਿੰਗ ਦੇ ਨਾਲ ਕਿਸੇ ਨੂੰ ਬੋਲਣਾ ਬੁਲਾਣਾ। ਇਹ ਕਿਉਂਕਿ ਮੈਂ ਥਾਟਫੁਲ ਪਰਸਨੈਲਿਟੀ ਹਾਂ, ਮੈਂ ਐਟਲੀਸਟ ਮੈਨੂੰ ਪਤਾ ਲੱਗ ਗਿਆ, ਮੈਂ ਆਪਣੀ ਪਰਸਨੈਲਿਟੀ ਟਾਈਪ ਦੇਖੀ ਚਾਰਟ ਦੇ ਵਿੱਚੋਂ, ਮੈਂ ਦੇਖਿਆ ਕਿ ਮੇਰੀ ਫੀਲਿੰਗ ਸਭ ਤੋਂ ਕਮਜ਼ੋਰ ਹੈ, ਐਫ ਈ ਜਿਹੜੀ ਹੈਗੀ ਸਭ ਤੋਂ ਕਮਜ਼ੋਰ ਹੈ। ਤੇ ਮੈਂ ਇਹ ਸੋਚਿਆ ਕਿ ਮੈਂ ਹੁਣ ਕਿਉਂਕਿ ਮੈਂ ਕਮਜ਼ੋਰ ਹਾਂ ਫੀਲਿੰਗ 'ਚ, ਮੈਨੂੰ ਇਹ ਤੋਂ ਕੁਝ ਕਰਨਾ ਚਾਹੀਦਾ। ਮੈਂ ਕਾਨਫਰੰਸ 'ਚ ਜਾ ਕੇ ਆਪਣੇ ਸੁਭਾਅ ਦੇ ਅਗੇਂਸਟ ਲੋਕਾਂ ਨਾਲ ਜੱਫੀਆਂ ਵੀ ਪਾਈਆਂ ਜਾ ਕੇ, ਜਿਹਦੇ ਨਾਲ ਕਿ ਲੋਕ ਬੜੇ ਖੁਸ਼ ਹੋ ਕੇ ਮੈਨੂੰ ਮਿਲੇ ਤੇ ਮੇਰੇ ਐਕਸੈਪਟ ਕੀਤਾ ਮੈਨੂੰ, ਹਨਾ। ਮੈਨੂੰ ਆਪਣੀ ਵੀਕਨੈਸ ਪਤਾ ਹੈ।
ਹਮ ਤੇ ਹੈਰਾਨ ਵੀ ਹੋਏ ਹੋਣੇ, ਹੈਰਾਨ ਵੀ ਹੋ ਗਏ।
ਹੈਰਾਨ ਵੀ ਹੋਏ ਹੋਣੇ, ਹਾਂ, ਵੀ ਇਹ ਰੁੱਖੀ ਜਿਹੀ ਪਰਸਨੈਲਿਟੀ ਨੇ ਆ ਕੇ ਸਾਨੂੰ ਜੱਫੀ ਪਾਈ ਪਹਿਲੀ ਵਾਰ। ਤੇ ਮੇਰੇ 'ਚ ਇਹ ਬਦਲਾਅ ਆਇਆ ਐਟਲੀਸਟ ਜਾਣਨ ਦੇ ਨਾਲ ਕਿ ਮੇਰਾ ਜਿਹੜਾ ਬੱਚਾ ਹੈ ਮੇਰੀ ਗੱਡੀ 'ਚ, ਜਿਹੜਾ ਸਭ ਤੋਂ ਕਮਜ਼ੋਰ ਕੜੀ ਸੀਗੀ ਮੇਰੀ, ਜਿਹੜਾ ਬੱਚਾ ਸੀਗਾ, ਮੈਂ ਐਟਲੀਸਟ ਉਹਨੂੰ ਦੇਖਿਆ।
ਹਾਂ। ਹਮ
ਉਹਨੂੰ ਦੇਖਣ ਦੇ ਨਾਲ ਹੀ ਮੇਰੇ ਅੰਦਰ ਆਟੋਮੈਟਿਕ ਚੇਂਜ ਆਇਆ ਕਿ ਮੈਂ ਇਹ ਥੋੜ੍ਹੇ ਟਾਈਮ ਵਾਸਤੇ ਕਰ ਸਕਦੀ ਹਾਂ।
ਹਾਂ।
ਮੈਂ ਘਰ ਦੇ ਵਿੱਚ ਜੱਫੀਆਂ ਨਹੀਂ ਪਾਉਂਗੀ ਚੌਵੀ ਘੰਟੇ, ਪਰ ਮੈਂ ਜਦੋਂ ਕਾਨਫਰੰਸ ਦੇ ਵਿੱਚ ਦੋ ਦਿਨਾਂ ਵਾਸਤੇ ਗਈ ਹਾਂ ਤਾਂ ਆਪਣੇ ਆਪ ਨੂੰ ਥੋੜ੍ਹਾ ਮੈਂ ਚੇਂਜ ਕਰ ਸਕਦੀ ਹਾਂ, ਹਨਾ।
ਹਮ ਹਮ
ਤੇ ਇਸ ਟਾਈਪ ਇਹ ਮੈਂ ਐਗਜ਼ਾਮਪਲ ਦੇਣਾ ਚਾਹੁੰਦੀ ਸੀਗੀ ਕਿ ਇਹਦੇ ਨਾਲ ਤੁਸੀਂ ਜਾਣਾ ਥੋੜ੍ਹਾ ਰਿਲੇਟ ਕਰ ਸਕੋਗੇ ਕਿ ਕੋਗਨੀਟਿਵ ਫੰਕਸ਼ਨ ਹੁੰਦੇ ਕੀ ਨੇ, ਰਾਈਟ?
ਹਮ ਹਮ ਯਾ।
ਤੇ ਹੋਰ ਕੋਈ ਕੁਐਸਚਨ ਇਹਨੂੰ ਲੈ ਕੇ? ਸ਼ਮਦੀ, ਤੁਹਾਨੂੰ ਤਾਂ ਕਾਫੀ ਕਨਫਿਊਜ਼ਨ ਸੀਗੀ, ਕੋਈ ਸਪੈਸੀਫਿਕ ਕੁਐਸਚਨ ਜਾਂ ਕਮੈਂਟ?
ਨਹੀਂ, ਮੈਨੂੰ ਤੁਹਾਡੀ ਮੈਨੂੰ ਬਬਲੀ ਤੇਰੀ ਐਗਜ਼ਾਮਪਲ ਤੋਂ ਕਾਫੀ ਸਮਝ ਆਇਆ ਕਿ ਤੁਸੀਂ ਸਟਰੈਂਥ ਤਾਂ ਤੁਹਾਡੀਆਂ ਬੋਰਨ ਹੁੰਦੀਆਂ ਹੀ ਨੇ, ਰਾਈਟ? ਉਹ ਤੁਹਾਡੇ ਕੋਲ ਆਲਵੇਜ਼ ਹੈਗੀਆਂ ਨੇ।
ਹੂੰ
ਤੁਸੀਂ ਆਪਣੀ ਵੀਕਨੈਸਸ ਨੂੰ ਪਛਾਣੋ ਤੇ ਫਿਰ ਵੀਕਨੈਸਸ ਤੇ ਆਪਣੇ ਕੰਮ ਕਰੋ।
ਹੂੰ
ਤੇ ਆਈ ਨੋ ਕਿ ਉਹ ਤੁਸੀਂ ਆਲਵੇਜ਼ ਤੁਹਾਡੇ ਨਾਲ ਨਹੀਂ, ਉਹ ਜਿਹੜੀ ਵੀਕਨੈਸ ਆ ਉਹਨੂੰ ਤੁਸੀਂ ਅ- ਅ- ਬਿਲਕੁਲ ਕਨਵਰਟ ਹੰਡਰਡ ਪਰਸੈਂਟ ਸਟਰੈਂਥ ਵਿੱਚ ਨਹੀਂ ਕਰ ਸਕਦੇ, ਕਿਉਂਕਿ ਤੁ- ਤੁਸੀਂ ਅੰਦਰੋਂ ਉਦਾਂ ਦੇ ਨਹੀਂ ਹੈਗੇ, ਬਟ ਐਟਲੀਸਟ ਥੋੜੇ ਟਾਈਮ ਲਈ ਕਰ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡੇ ਰਿਸ਼ਤੇ ਹੋਰ ਵਧੀਆ ਬਣ ਸਕਦੇ ਨੇ, ਰਾਈਟ?
ਹੂੰ ਹੂੰ ਹਾਂ
ਜਿਹੜੇ ਲੋਕ ਤੁਹਾਨੂੰ ਲਾਈਕ ਨਹੀਂ ਕਰਦੇ ਸੀ, ਉਹ ਵੀ ਹੌਲੀ ਹੌਲੀ ਤੁਹਾਨੂੰ ਲਾਈਕ ਕਰਨਗੇ, ਮਤਲਬ ਕਿ ਤੁਹਾਡੇ ਪਰ ਤੁਸੀਂ ਉਹ ਥੋੜੀ ਦੇਰ ਟੈਂਪਰੇਰੀਲੀ ਤੁਸੀਂ ਕਰ ਸਕਦੇ ਹੋ ਉਹ ਕੰਮ,
ਹਾਂ, ਤੇ ਇਹਦੇ 'ਚ ਇੱਕ ਚੀਜ਼ ਹੋਰ ਮੈਂ ਨੋਟ ਕੀਤੀ ਸੀਗੀ ਕਿ ਆਪਾਂ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਮੇਰੀ ਪਰਸਨੈਲਿਟੀ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਹੋ ਜਾਂਦੀ ਹੈ, ਵੀ ਮੈਂ ਆਫਿਸ ਜਾ ਕੇ ਤਾਂ ਥੋੜ੍ਹਾ ਡਿਫਰੈਂਟ ਬਿਹੇਵ ਕਰਦੀ ਹਾਂ, ਮੈਂ ਘਰੇ ਡਿਫਰੈਂਟ ਬਿਹੇਵ ਕਰਦੀ ਹਾਂ, ਮੈਂ ਆਪਣੇ ਇਨ-ਲਾਜ਼ ਡਿਫਰੈਂਟ ਬਿਹੇਵ ਕਰੂੰਗੀ ਜਾ ਕੇ, ਆਪਣੀ ਫਰੈਂਡਸ ਨਾਲ ਡਿਫਰੈਂਟ ਬਿਹੇਵ ਕਰੂੰਗੀ, ਹੈ ਨਾ।
ਰਾਈਟ? ਹਮ ਹਮ ਹਮ
ਤੇ ਇਹਦੇ 'ਚ ਇਹੀ ਚੀਜ਼ ਆਉਂਦੀ ਹੈ ਕਿ ਜਿਹੜਾ ਤੁਹਾਡਾ ਨੈਚੁਰਲ ਸੁਭਾਅ ਹੁੰਦਾ ਹੈ, ਉਹ ਤੁਹਾਡਾ ਮੋਸਟਲੀ ਘਰ ਦੇ ਵਿੱਚ ਨੈਚੁਰਲ ਸੁਭਾਅ ਹੁੰਦਾ ਜਿਹੜਾ ਤੁਹਾਡਾ ਡਰਾਈਵਰ ਹੁੰਦਾ।
ਹਮ ਹਮ
ਜਿਹੜੀ ਬਾਕੀ ਦੀਆਂ ਤਿੰਨ ਪਰਸਨੈਲਿਟੀਆਂ ਨੇ ਜਿਹੜੀਆਂ ਫੇਡ ਹੁੰਦੀਆਂ ਜਾਂਦੀਆਂ ਨੇ, ਇਹ ਤੁਸੀਂ ਥੋੜ੍ਹੇ ਜਿਹੇ ਮੋਮੈਂਟਸ ਵਾਸਤੇ, ਹਨਾ, ਥੋੜ੍ਹੇ ਜਿਹੇ ਟਾਈਮ ਵਾਸਤੇ ਇਹ ਚੀਜ਼ਾਂ ਨੂੰ ਤੁਸੀਂ ਕੰਟਰੋਲ ਕਰਕੇ ਉਹ ਪਰਸਨੈਲਿਟੀ 'ਚ ਵੜ ਜਾਂਦੇ ਹੋ, ਪਰ ਫੇਰ ਮੁੜ ਕੇ ਤੁਸੀਂ ਆਪਣੇ ਮੇਨ ਡਰਾਈਵਰ ਵੱਲ ਆ ਜਾਂਦੇ ਹੋ।
ਹਮ
ਜਦੋਂ ਤੁਹਾਨੂੰ ਆਪਣੀ ਕਨਵੀਨੀਅੰਸ ਚਾਹੀਦੀ ਹੈ, ਸੌਖ ਚਾਹੀਦੀ ਹੈ, ਤਾਂ ਤੁਸੀਂ ਆਪਣੇ ਮੇਨ ਡਰਾਈਵਰ ਵੱਲ ਆ ਜਾਂਦੇ ਹੋ, ਰਾਈਟ?
ਹੂੰ।
ਹਮ
ਤੇ ਮੋਹਨਜੀਤ, ਕੁਝ ਹੋਰ ਐਡ ਕਰਨਾ ਇਹਦੇ ਵਿੱਚ?
ਇਹਦੇ 'ਚ ਇੱਕ ਜਿਹੜੀ ਮੇਨ ਹੈਗਾ ਕਿ ਜਿਹੜਾ ਪਹਿਲਾ ਡਿਵੀਜ਼ਨ ਇੰਟਰੋਵਰਟ ਐਕਸਟਰੋਵਰਟ ਦਾ ਜਿਹੜਾ ਆਂਦਾ, ਤੇ
ਹੂੰ
ਹਮ
ਉਹ ਜਿਹੜਾ ਡਿਵੀਜ਼ਨ ਹੁੰਦਾ, ਉਹ ਜਿਹੜਾ ਮੂਹਰੇ ਬੈਠੇ ਨੇ ਜ- ਜੋ ਡਰਾਈਵ ਕਰ ਰਿਹਾ ਜਿਹੜਾ, ਉਹ ਹਮੇਸ਼ਾ ਤੁਹਾਡਾ M B T I ਦਾ ਜਿਹੜਾ ਅ, ਪਹਿਲਾ ਅੱਖਰ ਆ ਉਹੀ ਡਰਾਈਵ ਕਰਦਾ ਤੁਹਾਨੂੰ ਹਮੇਸ਼ਾ। ਮਤਲਬ ਇੰਟਰੋਵਰਟ, ਉਹ ਇੰਟਰੋਵਰਟ ਹੀ ਹੁੰਦਾ।
ਹਾਂ
ਜੇ ਮੈਂ ਅ, ਜੇ ਮੈਂ ਇੰਟਰੋਵਰਟ ਆ ਤਾਂ ਮੇਰਾ ਇੰਟਰੋਵਰਟ ਹੀ ਡਰਾਈਵਰ ਹੋਊਗਾ, ਜੇ ਕੋਈ ਐਕਸਟਰੋਵਰਟ ਆ
ਹੂੰ
ਹਮ
ਤਾਂ ਐਕਸਟਰੋਵਰਟ ਹੀ ਡਰਾਈਵਰ ਹੋਊਗਾ। ਤੇ ਪਰ ਜਿਹੜੇ ਉਹਦੇ ਨਾਲ ਕੋ ਪੈਸੇਂਜਰ ਬੈਠਾ, ਆਪਾਂ ਕਹਿ ਲਈਏ ਬੀਬੀ ਜਿਹੜੀ ਨਾਲ ਦੀ ਸੀਟ ਤੇ ਬੈਠੀ ਆ, ਆਪਣੇ ਕੋ ਪੈਸੇਂਜਰ ਆ ਜਿਹੜਾ ਮੂਹਰਲੇ ਪਾਸੇ, ਉਹ ਹਮੇਸ਼ਾ ਆਪੋਜ਼ਿਟ ਹੁੰਦਾ ਉਸ ਤੋਂ। ਉਹ ਵਾਲੀ ਉਹ
ਹੂੰ
ਹਮ
ਫੈਸਿਲਿਟੀ ਜਿਵੇਂ ਫ- ਅ, ਜਿਹੜਾ ਹੁੰਦਾ ਅ, ਦੋ ਵੀਕਨੈਸਿਸ, ਦੋ ਦੋ ਸਟਰੈਂਥ ਤੇ ਦੋ ਵੀਕਨੈਸਸ ਦੋਨੋਂ ਆਪੋਜ਼ਿਟ ਹੁੰਦੀਆਂ ਨੇ। ਜੇ ਇੰਟਰੋਵਰਟ ਹੋ ਇੱਕ ਤੁਹਾਡੀ ਪਰਸਨੈਲਿਟੀ ਤਾਂ ਡਰਾਈਵਰ ਹੋਊਗਾ, ਤਾਂ ਕੋ ਪੈਸੇਂਜਰ ਇੰਟਰੋ ਐਕਸਟਰੋਵਰਟ ਹੋਊਗਾ। ਜੇ ਉਵੇਂ ਵੀਕਨੈਸਸ ਵੀ ਦੋ ਦੋਨੋਂ ਪੱਖੀ ਹੁੰਦੇ ਨੇ, ਇੰਟਰੋਵਰਟ ਐਕਸਟਰੋਵਰਟ। ਪਰ ਉਹਦੇ 'ਚ ਇਹ ਮਤਲਬ ਤੁਹਾਨੂੰ ਸਮਝਣਾ ਚਾਹੀਦਾ ਕਿ ਇੱਕ ਤਾਂ ਤੁਸੀਂ ਬੋਰਨ ਹੋ ਤੇ ਇੱਕ ਤੁਸੀਂ ਡਿਵੈਲਪ ਕੀਤੀ ਆ, ਉਹ ਰਿਐਕਸ਼ਨ ਆ, ਹਨਾ? ਤੁਸੀਂ ਰਿਐਕਸ਼ਨ ਹੋ, ਤੁਸੀਂ ਬਹੁਤ ਜ਼ਿਆਦਾ ਇੰਟਰੋਵਰਟ ਬੋਰਨ ਸੀਗੇ ਤਾਂ ਤੁਸੀਂ ਅਮ, ਅ, ਆਪਣੇ ਸਮਾਜ ਚੋਂ ਸਿੱਖਿਆ, ਭਾਈ ਐਂ ਤਾਂ ਸਰਨਾ ਨਹੀਂ, ਐਂ ਤਾਂ ਮੈਨੂੰ ਕੁਝ ਕਰਨਾ ਪੈਣਾ, ਤਾਂ ਉਹ ਤੁਹਾਡੀ ਦੂਜੀ ਤੁਸੀਂ ਸਿੱਖਿਆ। ਤੇ ਐਂ ਸੇਮ ਵੀਕਨੈਸ ਆ, ਇੱਕ ਵੀਕਨੈਸ ਆ ਤੁਹਾਡੀ ਬੋਰਨ ਹੋ, ਤੁਹਾਨੂੰ ਪਤਾ ਕਿ ਤੁਹਾਡੇ ਚ ਅ, ਜਮਾਂਦਰੂ ਇੱਕ ਵੀਕਨੈਸ ਆ ਤੁਹਾਡੀ, ਤਾਂ ਤੁਸੀਂ ਉਹਨੂੰ ਕਵਰ ਅਪ ਕਰਨ ਵਾਸਤੇ ਕੁਝ ਵੀਕਨੈਸ ਨੂੰ ਘਟਾਉਣ ਵਾਸਤੇ ਕੁਝ ਸਿੱਖੋਗੇ ਵੀ, ਤਾਂ ਇਹ ਤੁਹਾਡੀ ਚਾਰ ਨਿਕਲਣਗੀਆਂ। ਤੇ ਜਦੋਂ ਤੁਹਾਡੀ ਇਹ ਚਾਰ ਨਿਕਲ ਜਾਣਗੀਆਂ ਤਾਂ ਤੁਸੀਂ ਐਟਲੀਸਟ M B T I ਤੋਂ ਐਂਗਲ ਤੋਂ ਦੇਖੋਗੇ ਤੇ ਕੋਗਨੀਟਿਵ ਫੰਕਸ਼ਨ ਤੋਂ ਦੇਖੋਗੇ, ਤੁਹਾਨੂੰ ਜ਼ਿਆਦਾ ਕਲੀਅਰਿਟੀ ਆ ਜਾਊਗੀ, ਤੁਹਾਡੇ ਕਾਫੀ ਕੁਐਸਚਨ ਆਨਸਰਸ ਕਲੀਅਰ ਹੋ ਜਾਣਗੇ।
ਹਾਂ, ਤੇ ਕੋਗਨੀਟਿਵ ਫੰਕਸ਼ਨ ਚ ਅਮ, ਇੱਕ ਚੀਜ਼ ਹੋਰ ਸੀਗੀ ਛੋਟੀ ਜੀ ਕਿ ਜਿਵੇਂ ਤੂੰ ਆ ਸਮਝਾਇਆ ਕਿ ਇੰਟਰੋਵਰਟ ਐਕਸਟਰੋਵਰਟ ਵਾਲੀ ਜਿਹੜੀ ਗੱਲ ਸਮਝਾਈ ਕਿ ਤੁਸੀਂ ਉਹਨਾਂ ਚੋਂ ਇੱਕ ਟਾਈਪ ਦੇ ਹੁੰਦੇ ਹੋ, ਤੇ ਇਹਦੇ ਵਿੱਚ ਜ- ਜਿਹੜਾ ਇੰਟਰੋਵਰਟ ਬੰਦਾ ਹੈ, ਉਹਦੀ ਜਿਹੜੀ ਸੈਕਿੰਡ ਪਰਸਨੈਲਿਟੀ ਟਾਈਪ ਹੈ ਉਹ ਐਕਸਟਰੋਵਰਟ ਹੋਏਗੀ। ਫੋਰ ਐਗਜ਼ਾਮਪਲ, ਪਹਿਲੀ ਮੇਨ ਇੰਟਰੋਵਰਟ ਹੋਏਗੀ, ਦੂਜੀ ਐਕਸਟਰੋਵਰਟ ਹੋਏਗੀ। ਉਹ ਕਿਉਂ ਹੁੰਦੀ ਹੈ? ਕਿਉਂਕਿ ਦੁਨੀਆ, ਆਪਾਂ ਸਮਾਜਿਕ ਐਨੀਮਲ ਹੈ ਇੱਕ, ਹਨਾ? ਦੁਨੀਆ 'ਚ ਰਹਿੰਦੇ ਹਾਂ ਆਪਾਂ, ਤੇ ਆਪਾਂ ਨੂੰ ਇਨਫੋਰਮੇਸ਼ਨ, ਆਪਾਂ ਸਿਰਫ ਆਪਣੇ ਅੰਦਰ ਹੀ ਨਹੀਂ ਰਹਿ ਸਕਦੇ ਸੌ ਪਰਸੈਂਟ। ਆਪਾਂ ਨੂੰ ਦੁਨੀਆ ਦੇ ਵਿੱਚ ਰਹਿਣ ਵਾਸਤੇ ਕੁਝ ਨਾ ਕੁਝ ਐਕਸਚੇਂਜ ਕਰਨਾ ਪੈਂਦਾ ਹੈ, ਬਾਹਰੋਂ ਲੈਣ ਦੇਣ ਕਰਨਾ ਪੈਂਦਾ ਹੈ, ਲੈਣ ਦੇਣ ਕਰਨਾ ਪੈਂਦਾ ਹੈ। ਪਰ ਮੇਰੀ ਕੰਫਰਟ ਫੀਲਿੰਗ ਇਹ ਹੁੰਦੀ ਹੈ ਕਿ ਮੈਂ ਆਪਣੇ ਅੰਦਰ, ਮੋਸਟਲੀ ਮੇਰੀ ਦੁਨੀਆ ਅੰਦਰ ਬਸਦੀ ਹੁੰਦੀ ਹੈ ਕਿਉਂਕਿ ਮੈਂ ਇੰਟਰੋਵਰਟ ਹਾਂ, ਰਾਈਟ? ਪਰ ਫਿਰ ਵੀ ਮੈਨੂੰ ਐਕਸਟਰੋਵਰਟ ਕਿਤੇ ਨਾ ਕਿਤੇ ਬਣਨਾ ਪੈਂਦਾ ਹੁੰਦਾ ਕਿਉਂਕਿ ਮੈਂ ਲੈਣ ਦੇਣ ਕੰਪਲੀਟ ਕਰਨਾ ਹੈ ਦੋਨੇ ਸਾਈਡ ਤੋਂ। ਇਸ ਕਰਕੇ ਜਿਹੜੀ ਤੁਹਾਡੀ ਪਹਿਲੀ ਹੋਏਗੀ ਉਹ ਤੁਹਾਡੀ ਬੇਸਿਕ ਡਰਾਈਵਰ ਹੈਗਾ ਜਿਹੜਾ ਇੰਟਰੋਵਰਟ ਐਕਸਟਰੋਵਰਟ ਦਾ, ਉਹਦੇ ਨਾਲ ਐਸੋਸੀਏਟ ਹੋਏਗੀ, ਤੇ ਦੂਜੇ ਵਾਲਾ ਕੰਪਲੀਟਲੀ ਆਪੋਜ਼ਿਟ ਹੋਏਗਾ ਤਾਂ ਕਿ ਤੁਹਾਡਾ ਲੈਣ ਦੇਣ ਕੰਪਲੀਟ ਹੋ ਜਾਏ ਦੁਨੀਆ ਦੇ ਨਾਲ।
ਬੈਲੈਂਸ ਬਣਿਆ, ਬੈਲੈਂਸ ਬਣਿਆ ਰਹੇ।
ਤੇ ਅਸੀਂ ਬੈਲੈਂਸ ਬਣਿਆ ਬੈਲੈਂਸ ਬਣਿਆ ਰਵੇ। ਹੂੰ।
ਹੁਣ ਜਿਹੜੇ ਤੁਸੀਂ ਚਾਰਟ ਸ਼ੇਅਰ ਕੀਤੇ ਨੇ, ਉਹਦੇ ਵਿੱਚੋਂ ਮੈਨੂੰ ਇਹ ਚੀਜ਼ ਥੋੜੀ ਜੀ ਸਮਝ ਜੋ ਮੈਂ ਰਿਲੇਸ਼ਨ ਕੱਢ ਚ- ਅਹ ਸਕੀ ਆ ਕਿ ਜਿਵੇਂ ਮੈਂ E S F P ਆ, ਰਾਈਟ?
ਹੂੰ
ਤੇ ਜਿਹੜੇ ਮਿਡਲ ਦੋ ਅੱਖਰ ਨੇ, ਚਲੋ ਐਕਸਟਰੋਵਰਟ ਤਾਂ ਤਾਂ ਮੈਂ ਹੈਗਾ ਹੀ ਆ, ਉਹ ਤਾਂ ਮੇਨ ਸਟਰੈਂਥ ਹੈਗੀ ਆ ਮੇਰੀ, ਰਾਈਟ? ਲੇਕਿਨ ਜਿਹੜੇ ਮਿਡਲ ਦੋ ਅਗਲੇ ਦੋ ਅੱਖਰ ਨੇ ਮੇਰੇ ਐਸ ਤੇ ਐਫ, ਤੇ ਉਹ ਵੀ ਜਿਵੇਂ ਉਹ ਵੀ ਮੇਰੀ ਉਹ ਵੀ ਮੇਰੀ ਸਟਰੈਂਥ ਆ। ਜਿਵੇਂ ਮੈਂ ਸੈ- ਮੈਂ ਬਾਹਰ ਐਕਸਟਰੋਵਰਟ ਆ, ਬਾਹਰ ਜਾਂਦੀ ਆ, ਸੈਂਸ ਕਰਦੀ ਆ, ਆਪਣੀ ਸੈਂਸਸ ਨੂੰ ਯੂਜ਼ ਕਰਦੀ ਆ, ਫਿਰ ਲੋਕਾਂ ਨਾਲ ਗੱਲਾਂ ਬਾਤਾਂ ਕਰਦੀ ਆ, ਫੀਲ ਕਰਦੀ ਆ, ਮੈਨੂੰ ਅੱਛਾ ਫੀਲ ਹੁੰਦਾ, ਰਾਈਟ? ਮੈਂ ਗੁੱਡ ਫੀਲ ਹੁੰਦਾ, ਉਹ ਮੇਰੀ
ਤੁਹਾਡੇ ਸ਼ਮਦੀ ਦੀ ਐਸ, ਤੁਹਾਡਾ ਐਸ ਸਭ ਤੋਂ ਮੇਨ ਹੈ, ਸੈਂਸਿੰਗ ਸਭ ਤੋਂ ਮੇਨ ਹੈ, ਫਿਰ ਫੀਲਿੰਗ ਤੇ ਥਾਟ ਦੂਜੇ ਤੇ ਤੀਜੇ ਨੰਬਰ ਤੇ ਆਉਂਦੀਆਂ ਨੇ ਤੁਹਾਡੀਆਂ, ਤੇ ਤੁਸੀਂ ਫੀਲ ਵੀ
ਫੀਲਿੰਗ ਉਹਦੇ ਨਾਲ ਰਿਲੇਟਡ ਆ, ਸੈਂਸਸ ਦੇ ਨਾਲ ਹੀ ਰਿਲੇਟਡ ਆ, ਮੈਂ ਫੀਲ ਨਾਲ ਦੀ ਨਾਲ ਕਰਦੀ ਆ।
ਹੂੰ ਹੂੰ
ਰਾਈਟ? ਲੇਕਿਨ ਜਿਹੜੇ ਮੈਂ ਹੁਣ ਇਹ ਆਪਣੀਆਂ ਸਟਰੈਂਥ ਦੇਖ ਲੀਆਂ, ਰਾਈਟ? ਇਹ ਮੇਰੀਆਂ ਮੇਨ ਵਿਚਲੇ ਦੋ ਅੱਖਰ ਜ਼ਿਆਦਾ ਅ, ਮਤਲਬ ਕਿ ਈ ਈ ਤੇ ਆਈ ਤਾਂ ਫਰਸਟ ਹੁੰਦਾ ਹੀ ਆ, ਉਹ ਤੋਂ ਬਾਅਦ ਐਸ ਤੇ ਐਫ ਨੂੰ ਮੈਂ ਇਦਾਂ ਦੇਖਿਆ। ਉਹ ਤੋਂ ਬਾਅਦ ਮੈਂ ਇਹ ਦੇਖਿਆ ਕਿ ਐਸ ਤੇ ਐਫ ਇਹਦੇ ਬਿਲਕੁਲ ਆਪੋਜ਼ਿਟ ਕੀ ਪਿਆ, ਜਿਹੜਾ ਜਿਹੜਾ ਮੈਂ ਬਿਲਕੁਲ ਕ੍ਰਾਸ ਹੀ ਮਾਰ ਦਿੰਨੀ ਆ ਇਹਦੇ ਵਿੱਚੋਂ ਵੀ ਹੈ ਹੀ ਨਹੀਂ ਮੇਰੇ 'ਚ।
ਉਹ ਮੇਰੀਆਂ ਵੀਕਨੈਸਸ ਨੇ, ਜਿਹੜੇ ਬਿਲਕੁਲ ਆਪੋਜ਼ਿਟ ਪਿਆ ਐਸ ਤੇ ਐਫ ਦੇ।
ਹੂੰ
ਕੀ ਪਿਆ ਆਪੋਜ਼ਿਟ ਐਫ ਤੇ ਐਫ ਤੇ?
ਹਾਂ
ਐਨ ਤੇ ਟੀ ਪਿਆ।
ਹਾਂ
ਠੀਕ ਹੈ, ਉਹ ਮੇਰੀਆਂ ਵੀਕਨੈਸਸ ਹੋ ਗਈਆਂ। ਮੈਨੂੰ ਹੁਣ ਉਹਨਾਂ ਤੇ ਕੰਮ ਕਰਨ ਦੀ ਲੋੜ ਆ, ਕਿਉਂਕਿ ਥਿੰਕ
ਨਹੀਂ, ਨਾਲੇ ਸਿਰਫ ਕੰਮ ਕਰਨ ਦੀ ਲੋੜ ਨਹੀਂ, ਉਹ ਵਿੱਚ ਝਲਕੀ ਮਾਰ ਕੇ ਆਊਗੀ, ਆਉਣਗੀਆਂ ਦੋਨੇ ਚੀਜ਼ਾਂ। ਜਿਹੜੀ ਟੀ ਤੇ ਐਨ ਹੈ, ਉਹ ਵਿੱਚੋਂ ਵਿੱਚੋਂ ਆਉਣਗੀਆਂ ਜਦੋਂ ਵੀ ਤੁਸੀਂ ਥੋੜੇ ਕਹਿੰਦੇ ਹੋ ਨਾ ਕਿ ਮੁਸ਼ਕਿਲ ਸਮਾਂ ਸਮੇਂ ਦੇ ਵਿੱਚ ਹੋਵੋਗੇ, ਤੁਹਾਡੀ ਉਹ ਪਰਸਨੈਲਿਟੀ ਨੂੰ ਉੱਭਰ ਕੇ ਆਉਣਾ ਪਊਗਾ ਵਿੱਚੋਂ ਦੀ, ਉਹ ਝਲਕ ਮਾਰ ਕੇ ਆਊਗੀ ਥੋੜੇ ਟਾਈਮ ਵਾਸਤੇ, ਤੁਹਾਡੀ ਪ੍ਰੋਬਲਮ ਸੋਲਵ ਕਰ ਜੂਗੀ ਉਸ ਟਾਈਮ ਤੇ, ਤੇ ਫਿਰ ਦੁਬਾਰਾ ਛੁਪ ਜੂਗੀ ਜਾ ਕੇ ਪਿੱਛੇ।
ਹਾਂ ਹਾਂ ਹਾਂ
ਤੁਹਾਡਾ ਹਾਂ, ਤੁਹਾਡੀ ਉਹ ਫਿਤਰਤ ਨਹੀਂ ਹੈਗੀ, ਉਹ ਉਹ ਤੁਹਾਡੀ ਫਿਤਰਤ ਨਹੀਂ
ਹਾਂ ਸੋ ਹੁਣ ਜਿਵੇਂ
ਹਾਂ।
ਉਹ ਮੇਰੀ ਫਿਤਰਤ ਨਹੀਂ ਹੈਗੀ, ਲੇਕਿਨ ਮੈਂ ਹੁਣ ਕੌਨਸ਼ੀਅਸ ਹਾਂ ਕਿ ਇਹ ਮੇਰੇ ਮੈਂ ਹੁਣ ਕੌਨਸ਼ੀਅਸ ਹਾਂ ਕਿ ਮੈਂ ਇਹ ਚੀਜ਼ਾਂ ਮੇਰੇ ਵਿੱਚ ਘੱਟ ਨੇ, ਤਾਂ
ਹੈਗੀ, ਪਰ ਹਾਂ, ਪਰ ਉਹ ਤੁਹਾਨੂੰ ਵਰਤਣੀ ਪੈਂਦੀ ਆ।
ਹੂੰ
ਇਸ ਲਈ ਉਹ ਮੈਂ ਆਪਣੇ ਆਪ ਨੂੰ ਜ਼ੋਰ ਪਾ ਕੇ ਦਿਮਾਗ ਤੇ ਥੋੜੀਆਂ ਜਿਹੀਆਂ ਕਦੇ ਕਦੇ ਲੈ ਕੇ ਆਉਂਗੀ ਵੀ ਮੈਨੂੰ ਇਹ ਕੰਮ ਵੀ ਕਰਨਾ ਚਾਹੀਦਾ, ਵੀ ਮੈਨੂੰ ਥਿੰਕਿੰਗ ਕਰਨੀ ਚਾਹੀਦੀ ਆ, ਮੈਨੂੰ ਇੰਟਿਊਸ਼ਨ ਤੋਂ ਮੈਨੂੰ ਥੋੜਾ ਸੋਚਣਾ ਵੀ ਚਾਹੀਦਾ, ਪੈਟਰਨ ਬਣਾਉਣੇ ਚਾਹੀਦੇ ਨੇ।
ਹੂੰ
ਤਾਂ ਉਹ ਫਿਰ ਮੇਰੇ ਵਿੱਚ ਵਿੱਚ ਆਂਦੀਆਂ ਨੇ, ਤਾਂ ਉਹ ਪਰ ਮੇਰੀਆਂ ਵੀਕਨੈਸਸ ਨੇ ਉਹ, ਤੇ ਮੈਂ ਇਸ ਤਰੀਕੇ ਨਾਲ ਸਮਝੀ ਆ, ਮਤਲਬ ਮੈਂ ਉਹਦੇ ਤੇ ਕੰਮ ਕਰਨਾ ਚਾਹੂੰਗੀ ਅੱਗੇ।
ਹੂੰ ਹਾਂ। ਨਹੀਂ ਨਹੀਂ, ਮੈਂ ਇਹਦੇ 'ਚ ਇੱਕ ਕਰੈਕਸ਼ਨ ਇਹ ਕਰਨਾ ਚਾਹੂੰਗੀ ਕਿ ਤੁਹਾਨੂੰ ਜਿਹੜੀ ਤੁਹਾਡੀ ਵੀਕ ਪਰਸਨੈਲਿਟੀ ਨੇ ਆਖਰੀ ਦੋ ਨੇ ਜਿਹੜੀਆਂ, ਉਹਨਾਂ ਨੂੰ ਤੁਹਾਨੂੰ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ ਧੱਕੇ ਨਾਲ, ਫਿਰ ਤੁਹਾਨੂੰ ਸਟ੍ਰੈਸ ਬਿਲਡ ਹੋਊਗਾ ਜੇ ਤੁਸੀਂ ਉਹਨੂੰ ਜ਼ਬਰਦਸਤੀ ਲੈ ਕੇ ਆਓਗੇ।
ਹਾਂ ਹਾਂ
ਤੇ ਆਪਾਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਸਟ੍ਰੈਸ ਬਿਲਡ ਕਰੋ ਆਪਣੇ ਆਪ 'ਚ, ਅਸੀਂ ਇਹ ਕਹਿ ਰਹੇ ਹਾਂ ਕਿ ਉਹ ਪਰਸਨੈਲਿਟੀ ਤੁਹਾਡੇ ਅੰਦਰ ਛੁਪੀਆਂ ਹੋਈਆਂ ਨੇ, ਕਿਤੇ ਨਾ ਕਿਤੇ ਹੈਗੀਆਂ ਨੇ, ਜਦੋਂ ਲੋੜ ਪਊਗੀ ਆਪਣੇ ਆਪ ਉਹ ਆਉਣਗੀਆਂ ਬਾਹਰ, ਹਨਾ।
ਹੂੰ ਹੂੰ
ਪਰ ਥੋੜੇ ਪ੍ਰੈਸ਼ਰ, ਤੁਸੀਂ ਪ੍ਰੈਸ਼ਰ ਫੀਲ ਕਰੋਗੇ ਥੋੜਾ ਵੀ ਹਾਂ ਵੀ ਮੈਂ ਇਸ ਟਾਈਪ, ਹਾਂ ਪ੍ਰੈਸ਼ਰ ਫੀਲ ਕਰੋਗੇ ਤੇ ਤੁਸੀਂ ਉਹਨੂੰ ਇਮੀਡੀਏਟਲੀ ਰਿਲੀਜ਼ ਕਰ ਦੋਗੇ ਜਦੋਂ ਉਹਦੀ ਲੋੜ ਨਹੀਂ ਪਏਗੀ ਉਦੋਂ, ਫਿਰ ਤੁਸੀਂ ਵਾਪਸ ਆਪਣੇ ਕੰਫਰਟ ਜ਼ੋਨ ਦੇ ਵਿੱਚ ਚਲੇ ਜਾਓਗੇ ਵਾਪਸ।
ਹੂੰ ਥੋੜਾ ਜਿਹਾ ਪ੍ਰੈਸ਼ਰ ਤੁਸੀਂ ਹਾਂ ਕੋਰ।
ਮੈਂ ਇਹਨੂੰ ਇਹਨੂੰ
ਹਾਂ, ਉਸ ਤਰੀਕੇ ਨਾਲ।
ਤੇ ਇੱਕ ਤੁਹਾਡੇ ਚਾਰਟ ਤੋਂ, ਇੱਕ ਮਿੰਟ, ਮੈਂ ਤੁਹਾਡੇ ਚਾਰਟ ਤੋਂ ਇੱਕ ਮੈਨੂੰ ਇੱਕ ਹੋਰ ਚਾਰਟ ਬੜਾ ਵਧੀਆ ਲੱਗਿਆ। ਇਹਦੇ ਵਿੱਚੋਂ ਮੈਂ ਆਪਣੇ ਆਪ ਨੂੰ ਜਿਹੜੀ E S F P personality ਹੈ, ਨਿਓ ਨਿਓਫਾਈਲ ਤੁਸੀਂ ਲਿਖਿਆ ਹੋਇਆ ਉਹਦੇ ਵਿੱਚ, ਰਾਈਟ? ਨਿਓਫਾਈਲ ਆ ਮੈਂ, lover of novelty and trends, ਵੀ ਜਿਹੜੇ ਜ਼ਿਆਦਾ ਟ੍ਰੈਂਡ ਚੱਲਦੇ ਨੇ ਜਾਂ ਕੋਈ ਹੈ ਵੀ ਮੈਂ ਉਹਨੂੰ ਫਟਾਫਟ ਲਾਈਕਿੰਗ ਲਾਈਕ ਕਰਨਾ ਸ਼ੁਰੂ ਕਰ ਦਿੰਦੀ ਆ।
ਹੂੰ ਇਹ ਆਪਾਂ ਨਾ ਉਦੋਂ ਡਿਸਕਸ ਕਰਾਂਗੇ ਜਦੋਂ ਆਪਾਂ ਸੋਲਾਂ ਪਰਸਨੈਲਿਟੀ ਟਾਈਪ ਇੱਕ ਇੱਕ ਕਰਕੇ ਡਿਟੇਲ ਲੈ ਕੇ ਆਵਾਂਗੇ ਨਾ, ਉਹਦੇ ਵਿੱਚ ਸਾਰਾ ਦੱਸਾਂਗੇ ਕਿ ਹਰੇਕ ਪਰਸਨੈਲਿਟੀ ਕਿਸ ਟਾਈਪ ਦੀ ਹੈਗੀ ਹੈ, ਉਹਦਾ ਮੇਨ ਟ੍ਰੇਟ ਕੀ ਹੈਗਾ ਹੈ ਨਾ, ਵੀ ਮੇਨ ਵਿਸ਼ੇਸ਼ਤਾ ਕੀ ਹੈ ਉਹਦੀ, ਉਹ ਕਿਵੇਂ ਵਿਚਰਦਾ ਦੁਨੀਆ ਦੇ ਵਿੱਚ, ਤੇ ਉਹਦੀ ਕੰਮ ਕਰਨ ਦਾ ਤਰੀਕਾ ਕੀ ਹੈ, ਉਹ ਆਪਾਂ ਜਦੋਂ ਲੈ ਕੇ ਆਵਾਂਗੇ ਉਦੋਂ ਕਰਾਂਗੇ।
ਰਾਈਟ, ਤੇ ਹਾਂ, ਅੱਛਾ, ਹਮ
ਮੈਨੂੰ ਪਤਾ ਹੈ ਬਹੁਤ ਸਾਰੇ ਆਪਣੇ ਜਿਹੜੇ ਦੇਖਣ ਵਾਲੇ ਨੇ ਵੇਟ ਕਰ ਰਹੇ ਨੇ ਵੀ ਤੁਸੀਂ ਐਕਸਪਲੇਨ ਕਰੋ ਸਾਰੀਆਂ ਸੋਲਾਂ ਪਰਸਨੈਲਿਟੀ ਟਾਈਪ, ਪਰ ਅਸੀਂ ਐਦਾਂ ਹੀ ਐਕਸਪਲੇਨ ਨਹੀਂ ਕਰਨਾ ਚਾਹੁੰਦੇ, ਵੀ ਉਹਨੂੰ ਹਲਕੇ ਦੇ ਵਿੱਚ ਐਕਸਪਲੇਨ ਨਹੀਂ ਕਰਨਾ ਚਾਹੁੰਦੇ। ਬਹੁਤ ਜ਼ਰੂਰੀ ਹੈ ਤੁਹਾਨੂੰ ਆਪਣੇ ਕੋਗਨੀਟਿਵ ਫੰਕਸ਼ਨਸ ਨੂੰ ਜਾਣਨਾ, ਤੇ ਕੋਗਨੀਟਿਵ ਫੰਕਸ਼ਨ ਪਲੱਸ ਜਿਹੜਾ ਆਪਾਂ ਪਹਿਲਾਂ ਐਪੀਸੋਡ ਕੀਤੇ ਸੀਗੇ ਉਹਦੇ ਦੋਨਾਂ ਨੂੰ ਮਿਲਾ ਕੇ ਹੀ ਤੁਹਾਡਾ ਇੱਕ ਮਿਕਸਚਰ ਬਣੇਗਾ ਪਰਸਨੈਲਿਟੀ ਦਾ। ਤੇ ਅਸੀਂ ਜਿਹੜੇ ਸੋਲਾਂ ਐਪੀਸੋਡ ਕਰਾਂਗੇ ਦੋਨਾਂ ਦੀ ਗੱਲ ਕਰਾਂਗੇ, ਕੋਗਨੀਟਿਵ ਫੰਕਸ਼ਨ ਦੀ ਵੀ ਗੱਲ ਕਰਾਂਗੇ ਉੱਥੇ ਤੇ ਤੁਹਾਡੀ ਬੇਸ ਪਰਸਨੈਲਿਟੀ ਦੀ ਵੀ ਗੱਲ ਕਰਾਂਗੇ ਉੱਥੇ। ਅਸੀਂ ਇਹ ਕਰਨਾ ਚਾਹੁੰਦੇ ਸੀ ਤਾਂ ਕਿ ਤੁਹਾਨੂੰ ਦੋਨਾਂ ਨੂੰ ਰਿਲੇਟ ਕਰ ਸਕੋ ਤੇ ਸਮਝ ਆ ਸਕੇ ਤੁਹਾਨੂੰ।
ਤੇ ਤੇ ਜਿਹੜੇ ਜਿਹੜੇ ਕੋਗਨੀਟਿਵ ਫੰਕਸ਼ਨ ਹੁੰਦੇ ਨੇ ਨਾ, ਇਹਨਾਂ ਨੂੰ ਜਦੋਂ ਬੋਲਿਆ ਜਾਂਦਾ ਅੱਖਰ, ਉਦੋਂ ਨਾ ਉਹ ਤੁਹਾਨੂੰ ਥੋੜਾ ਕਨਫਿਊਜ਼ਨ ਹੋ ਸਕਦੀ ਆ, ਤਾਂ ਉਹਨੂੰ ਕਲੀਅਰ ਕਰ ਲਓ।
ਹਾਂਜੀ।
ਉੱਥੇ ਐਂ ਬੋਲਿਆ ਜਾਂਦਾ ਕਿ ਐਨ ਈ, ਉਹ ਐਨ ਈ ਦਾ ਮਤਲਬ ਹੁੰਦਾ ਕਿ ਤੁਸੀਂ ਇੰਟਿਊਟਿਵ ਹੋ ਤੋਂ ਐਕਸਟਰੋਵਰਟ ਇੰਟਿਊਸ਼ਨ, ਉਹ ਪਿੱਛੇ ਲੱਗੂ, ਛੋਟਾ ਲੱਗੂ ਈ ਉਹਦੇ ਨਾਲ।
ਹੂੰ
ਐਨ ਆਈ, ਉਹ ਐਨ ਆਈ ਦਾ ਮਤਲਬ ਹੈਗਾ ਕਿ ਤੁਸੀਂ ਇੰਟਿਊਟਿਵ ਹੋ ਤੇ ਇੰਟਰੋਵਰਟ ਇੰਟਿਊਸ਼ਨ, ਮਤਲਬ ਆਪਾਂ ਬੋਲਣਾ, ਮਤਲਬ ਜਦੋਂ ਤੁਹਾਨੂੰ ਬੋਲਿਆ ਜਾਊਗਾ ਨਾ, ਫੋਟੋ ਆਊਗੀ, ਦਿਖਾਵਾਂਗੇ ਅਸੀਂ, ਉਹ 'ਚ ਜਿਹੜਾ ਛੋਟਾ ਅੱਖਰ ਹੈਗਾ ਉਹ ਹੈਗਾ ਇੰਟਰੋਵਰਟ ਤੇ ਐਕਸਟਰੋਵਰਟ ਦਾ ਸਾਈਨ ਥੱਲੇ ਜਿਵੇਂ ਹੈ, ਤੇ ਜਿਹੜਾ ਜਿਹੜਾ ਵੱਡਾ ਅੱਖਰ ਹੈਗਾ ਉਹ ਹੈਗਾ ਮੇਨ।
ਤੇ ਐਕਸਟ੍ਰੋਵਰਟ।
ਤਾਂ ਅਸੀਂ ਮੇਬੀ ਬੋਲ ਚਾਹੇ ਰਹੀ ਹੋਵੇ ਇੰਟਰੋਵਰਟ ਇੰਟਿਊਸ਼ਨ, ਪਰ ਉਹ ਐਨ ਆਈ ਦਿਖੂ, ਛੋਟਾ ਐਨ ਆਈ ਦਿਖੂਗਾ।
ਹੂੰ
ਅੱਗੇ ਤੁਹਾਨੂੰ ਮਤਲਬ ਐ ਕਨਫਿਊਜ਼ਨ ਨਾ ਆਵੇ ਕਿ ਇਹ ਤੁਸੀਂ ਐਂ ਕਿਉਂ ਲਿਖ ਰਹੇ ਹੋ ਇਸ ਟਾਈਮ, ਉਲਟਾ ਕਿਉਂ ਲਿਖਣ ਲੱਗ ਗਏ, ਕਿਉਂਕਿ ਕੋਗਨੀਟਿਵ ਫੰਕਸ਼ਨ ਨੂੰ ਐਂ ਲਿਖਦੇ ਨੇ।
ਹੂੰ ਹੂੰ
ਜੇ ਤੁਸੀਂ ਵੀ ਜਾ ਕੇ ਕਿਤੇ ਸਰਚ ਕਰੋਗੇ, ਕਿਸੇ ਨੈੱਟ ਤੇ ਬੈਠੋਗੇ, ਤੁਹਾਨੂੰ ਐਂ ਅੱਖਰ ਦਿਖਣਗੇ। ਤਾਂ ਅੱਗੇ ਕਾਫੀ ਵਰਡ ਯੂਜ਼ ਕੀਤਾ ਜਾਊਗਾ, F I, S I, N E, S E, ਤਾਂ ਕਿ ਤੁਹਾਨੂੰ ਕਲੈਰਿਟੀ ਰਵੇ, ਤੁਸੀਂ ਆਏ ਨਾ ਮੇਰੇ, ਕਿਉਂਕਿ ਬਹੁਤ ਸਾਰੇ ਕਮੈਂਟ ਆ ਰਹੇ ਨੇ ਕਿ ਭਾਈ ਤੁਸੀਂ ਇੰਗਲਿਸ਼ ਬਹੁਤ ਅੱਖਰ ਵਰਤ ਰਹੇ ਹੋ।
ਹੂੰ
ਉਹ ਸਾਡੇ ਕੋਲ ਨਾ ਹੁਣ ਅਸੀਂ ਸਾਰਾ ਜੋ ਇਹ ਲੈ ਕੇ ਆ ਰਹੇ ਰਿਸਰਚ, ਇਹ ਸਾਰੀ ਯੂਰਪ ਦੀ ਰਿਸਰਚ ਆ, ਤੇ ਹੁਣ ਪੰਜਾਬੀ ਦੇ ਵਿੱਚ ਲੈ ਕੇ ਆ ਰਹੇ ਹਾਂ। ਹੁਣ ਅਸੀਂ ਟਰਾਈ ਤਾਂ ਬਹੁਤ ਕਰ ਰਹੇ ਹਾਂ ਕਿ ਅਸੀਂ ਜਿੰਨੇ ਅੱਖਰ ਪੰਜਾਬੀ ਦੇ ਲੈ ਕੇ ਆ ਸਕੀਏ ਲੈ ਆਈਏ, ਪਰ ਫਿਰ ਵੀ ਆਪਾਂ ਨੂੰ ਨਾ ਮਤਲਬ ਥੋੜਾ ਬਹੁਤ ਇਹ ਚੀਜ਼ਾਂ ਨੂੰ ਸਮਝਣਾ ਪਊਗਾ ਤਾਂ ਕਿ ਅਸੀਂ ਰਿਲੇਟ ਕਰ ਸਕੀਏ। ਕੋਈ ਕੱਲ ਨੂੰ ਕੋਈ ਕਿਤਾਬ ਪੜ੍ਹਨੀ, ਉਹ ਕਿਤਾਬ ਪੜ੍ਹਨੀ ਸੌਖੀ ਲੱਗੂਗੀ। ਮੈਨੂੰ ਬਹੁਤ ਕੁਐਸਚਨ ਆ ਰਹੇ ਨੇ ਕਿ ਭਾਜੀ ਕੋਈ ਕਿਤਾਬ ਰეკਮੈਂਡ ਕਰੋ, ਤੇ ਉਹ ਵੀ ਅਸੀਂ ਅੱਗੇ ਅੱਗੇ ਚੱਲੋ ਤੁਹਾਡੇ ਸਾਰੇ ਆਨਸਰ ਦਵਾਂਗੇ। ਤੇ ਪਰ ਮੈਂ ਕਹਿ ਰਿਹਾ ਕਿ ਆਪਾਂ ਅੱਖਰ ਸਿੱਖ ਲਈਏ ਵਾਲੇ, ਕੁਝ ਅੱਖਰ ਹੋਣਗੇ ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਬੋਲਣਾ ਹੀ ਔਖਾ ਹੋ ਜਾਂਦਾ, ਮਤਲਬ ਹੈਗੇ ਹੀ ਨਹੀਂ। ਜਿਵੇਂ ਹੁਣ ਆਪਾਂ ਇਸੇ ਦੇ ਵਿੱਚ ਆਪਾਂ ਕੋਗਨੀਟਿਵ ਫੰਕਸ਼ਨ ਸੀ, ਇਹਦਾ ਸਾਨੂੰ ਬਹੁਤ ਔਖਾ ਲੱਗਿਆ ਕਿ ਅਸੀਂ ਲੋਕਾਂ ਨੂੰ ਕੀ ਅੱਖਰ ਦਈਏ ਕੋਗਨੀਟਿਵ ਫੰਕਸ਼ਨ ਦਾ। ਤਾਂ ਸਾਨੂੰ ਕੁਝ ਅੱਖਰ ਬੋਲਣੇ ਪੈਣਗੇ ਤੇ ਆਪਾਂ ਨੂੰ ਸਿੱਖਣਾ ਪਊਗਾ, ਤੇ ਕੋਈ ਔਖਾ ਕੰਮ ਨਹੀਂ ਹੈਗਾ, ਆਪਾਂ ਸਿੱਖ ਲੈਂਦੇ ਹਾਂ।
ਹੂੰ
ਹੂੰ ਠੀਕ ਹੈ।
ਹੂੰ ਠੀਕ ਹੈ ਜੀ। ਤੇ Mohanjit, thank you so much ਤੇਰਾ ਰਿਸਰਚ ਕਰਨ ਦਾ। ਇਹ ਵੀ ਸਾਡੇ ਛੋਟੇ ਭਰਾ ਨੇ ਮੋਹਨਜੀਤ, ਤੇ ਸਭ ਤੋਂ ਵੱਡੇ ਸ਼ੰਮੀ ਦੀਦੀ ਨੇ। ਮੈਂ ਮਿਡਲ ਵਿੱਚ ਹਾਂ, ਜਿਹਨਾਂ ਨੂੰ ਛਿੱਤਰ ਪੈਂਦੇ ਹੁੰਦੇ ਨੇ ਮਿਡਲ ਵਾਲਿਆਂ ਨੂੰ ਹਮੇਸ਼ਾ ਹੈ। ਤੇ ਮੋਹਨਜੀਤ ਛੋਟੇ ਨੇ ਸਾਡੇ ਤੋਂ, ਤੇ ਮੋਹਨਜੀਤ ਨੇ ਬਹੁਤ ਆਪਣੀ ਲਾਈਫ ਡੈਡੀਕੇਟ ਕੀਤੀ ਹੈ ਰਿਸਰਚ ਕਰਨ ਦੇ ਵਿੱਚ। ਇਹਨਾਂ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਹੈ ਤੇ ਬਹੁਤ ਚੰਗਾ ਲੱਗਦਾ ਕਿ ਐਕਸਪੈਰੀਮੈਂਟ ਕਰਨ ਦਾ, ਪਰਮਾਕਲਚਰ ਫੋਲੋ ਕਰਦੇ ਨੇ ਲੋਕ, ਲੀਹ ਤੋਂ ਹਟ ਕੇ ਨੇ ਬਹੁਤ ਜ਼ਿਆਦਾ ਇਹਨਾਂ ਦੀ ਸੋਚ।
ਨਵੇਂ ਨਵੇਂ ਐਕਸਪੈਰੀਮੈਂਟ ਕਰਨ ਦਾ ਸ਼ੌਕ ਹੈ।
ਤੇ ਇਹਨਾਂ ਨੇ ਸਾਨੂੰ, ਮੋਹਨਜੀਤ ਨੇ ਸਾਨੂੰ ਬਹੁਤ ਇੰਸਪਾਇਰ ਕੀਤਾ ਹੈ। ਭਾਵਾਂ ਦੀ ਅਸੀਂ ਇਹਨੂੰ ਤੂੰ ਤੜਾਕ ਕਰਕੇ ਗੱਲ ਕਰਦੇ ਹਾਂ ਕਿਉਂਕਿ ਸਾਡਾ ਛੋਟਾ ਭਰਾ ਹੈ ਇਹ, ਪਰ ਦਿਲ ਵਿੱਚ ਰਿਗਾਰਡ ਬਹੁਤ ਹੈ, ਦਿਲ ਵਿੱਚ ਰਿਗਾਰਡ ਬਹੁਤ ਹੈ, ਕਿਉਂਕਿ ਇਹਨੇ ਸਾਨੂੰ ਬਹੁਤ ਦੁਨੀਆ ਦੀਆਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਸਾਡੇ ਨਾਲ, ਸਾਡੇ ਕੋਲੇ। ਕਿਉਂਕਿ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਿੰਨੇ ਇਨਵੋਲਵ ਹੋ ਜਾਂਦੇ ਹਾਂ, ਅਸੀਂ ਨੌਕਰੀਆਂ ਕਰਦੇ ਹਾਂ, ਬੱਚੇ ਪਾਲਦੇ ਹਾਂ, ਹਨਾ, ਤੇ ਅਸੀਂ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਇਹ ਸਭ ਚੀਜ਼ਾਂ ਕਰਨ ਦਾ। ਤੇ ਜਦੋਂ ਸ਼ਾਮ ਨੂੰ ਅਸੀਂ ਇੱਕ ਘੰਟਾ ਡੇਢ ਘੰਟਾ ਜਦੋਂ ਗੱਲ ਕਰਦੇ ਹਾਂ ਮੋਹਨਜੀਤ ਨਾਲ, ਉਹ ਸਾਡੇ ਦਿਮਾਗ ਦੇ ਬੜੇ ਦੱਬੇ ਹੋਏ ਸੋਚਾਂ ਤੇ ਪਹਿਲੂਆਂ ਨੂੰ ਜਾਗਰਿਤ ਕਰਦਾ ਹੈ ਮੋਹਨਜੀਤ, ਕੁਐਸਚਨ ਚੱਕ ਕੇ। ਤੇ ਫਿਰ ਸਾਨੂੰ ਬਹੁਤ ਚੰਗਾ ਲੱਗਦਾ ਕਿ ਅਸੀਂ ਨਵੀਂ ਨਵੀਂ ਚੀਜ਼ਾਂ ਸਿੱਖਦੇ ਹਾਂ, ਤੇ ਉਹੀ ਸਾਡੀ ਇੱਕ ਕੋਸ਼ਿਸ਼ ਹੈ ਕਿ ਅਸੀਂ ਤੁਹਾਡੇ ਨਾਲ ਵੀ ਉਹੀ ਸੇਮ ਚੀਜ਼ ਕਰ ਸਕੀਏ, ਕਿਉਂਕਿ ਸਾਨੂੰ ਇਹ ਬਹੁਤ ਮੋਟੀਵੇਟਿੰਗ ਲੱਗਦਾ ਹੈ। ਠੀਕ ਹੈ ਜੀ, ਤੇ thank you so much Mohanjit, ਤੇ ਇਹਨੂੰ ਕੰਟੀਨਿਊ ਰੱਖੋ ਆਪਣੀ ਜਿਹੜੀ ਤੁਸੀਂ ਕਰਦੇ ਹੈਗੇ ਹੋ, ਜਾਂਚ ਪੜਤਾਲ ਕਰਦੇ ਹੋ, ਉਹਨੂੰ ਕੰਟੀਨਿਊ ਰੱਖੋ ਤੇ ਆਪਾਂ ਸ਼ੇਅਰ ਕਰਦੇ ਰਵਾਂਗੇ ਆਪਣੇ ਦਰਸ਼ਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।